ਕਿੰਨੀ ਲੁਤਰੋ ਚੱਲਦੀ ਹੈ, ਵਧੀਆ ਹੋਇਆ ਕਾਲੇ ਨੇ ਲਾਈਆਂ, ਸੁਧਰਨਗੀਆਂ ਹੀ ਫੇਰ ਜੇ ਮੁੰਡੇ ਜੇ ਲੋਟ ਆ ਜਾਣ ਤਾਂ।
ਆ ਜਾ ਵੀਰਾ, ਕਿੱਥੇ ਨੂੰ ਬਾਹਲੀ ਦੂਰ ਜਾਣਾ?
ਲੈ ਕੁੜੇ, ਤਕੜੀਆਂ ਕੁੜੇ ਗੁੱਡੀ।
ਆ ਗਿਆ ਆ ਗਿਆ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਤਾਈ ਠੀਕ ਹੈ?
ਹਾਂ ਮੈਂ ਤਾਂ ਠੀਕ ਹਾਂ, ਹੋਰ ਤੇਰੇ ਸਹੁਰਿਆਂ ਦੇ ਠੀਕ ਹੈ?
ਵਧੀਆ, ਠੀਕ ਠਾਕ, ਤੂੰ ਸੁਣਾ।
ਮੈਂ ਤਾਂ ਠੀਕ ਹਾਂ ਪੁੱਤ।
ਹੁਣ ਕਿੱਧਰ ਚੱਲ ਪਈ?
ਨਹੀਂ ਮੈਂ ਤਾਂ ਘਰੇ ਜਾਂਦੀ ਆ, ਉਧਰੋਂ ਆਈ ਆ ਤੇਰੀ ਮਾਂ ਕੋਲੋਂ।
ਅੱਛਾ,
ਹਾਂ
ਤਾਈ ਬਹਿ ਜਾਂਦੀ ਦਸ ਮਿੰਟ ਉੱਤੇ ਹੋਰ ਹੈ, ਆਉਂਦਾ ਹੀ ਮੈਂ ਭੈਣ ਨੂੰ ਲੈ ਕੇ, ਤੂੰ ਵੀ ਇੱਧਰ ਨੂੰ ਆ
ਆ ਜਾ ਫਿਰ,
ਮੈਂ ਬਸ ਪੁੱਤ ਮੈਂ
ਜਾ।
ਆ ਜਾ ਆ ਜਾ, ਨਾਲ ਹੀ ਚੱਲ।
ਜਾਣੀ ਆ। ਨਹੀਂ ਧੀਏ ਮੈਂ ਕੀ ਕਰੂੰਗੀ, ਤੂੰ ਵਗ ਜਾ।
ਨਹੀਂ ਮਸਾਂ ਤਾਂ ਮੈਂ ਆਈ ਆ, ਆ ਜਾ।
ਉਹ ਚੱਲ ਕੋਈ ਨੀ ਤਾਈ, ਆ ਜਾ, ਕੋਈ ਕਰਦੇ ਆ ਦੁੱਖ ਸੁੱਖ ਹੈ।
ਹੋਰ
ਬੇ ਪੁੱਤ।
ਵੇਖ ਲਾ, ਉਧਰੋਂ ਕਲੇਸ਼ ਕਰਕੇ ਆਈ, ਇੱਧਰ ਆ ਕੇ ਫੇਰ ਮੈਥੋਂ ਜੂਤ ਖਾਧੇ ਆ ਹੈ।
ਅੱਛਾ
ਸੌ ਸੌ ਕੁੜੀ ਦੇ ਸਾਹਮਣੇ ਬੋਲਣ ਲੱਗ ਗਈ, ਤੂੰ ਐ ਹਿਸਾਬ ਲਾ ਲਾ।
ਤੈਨੂੰ ਪਤਾ ਤਾਂ ਹੈਗਾ,
ਬੇ ਚੱਲ ਪੁੱਤ, ਥਾਂ ਥਾਂ ਸੱਟ ਵੱਜੂਗੀ, ਨਾ ਮਾਰਿਆ ਕਰ।
ਉਹ ਤਾਈ ਫਿਰ ਗੁੱਸਾ ਤਾਂ ਆਉਂਦਾ ਹੀ ਆ, ਹੁਣ ਦੋ ਦਿਨ ਰਿਸ਼ਤੇਦਾਰ ਆਉਂਦਾ ਭੈਣ ਭਾਈ ਹੈ ਨਾ, ਇਹ ਢਲਕ ਪੁੱਛਦੀਆਂ ਵੀ ਅਗਲਾ ਕਿਹੜਾ ਇੱਥੇ ਰਹਿਣ ਆਇਆਗਾ, ਵੀ ਅਸੀਂ ਮਾੜਾ ਜਿਹਾ ਜੀਭ ਤੇ ਕੰਟਰੋਲ ਰੱਖ ਲਈਏ।
ਹਾਂ ਬੇ ਪੁੱਤ ਇਹਨਾਂ ਨੂੰ ਰਿਸ਼ਤਿਆਂ ਦੀ ਸਮਝ ਹੀ ਨਹੀਂ। ਹਾਂ
ਉਹ ਪਤਾ ਹੀ ਨਹੀਂ, ਮੈਂ ਤਾਂ ਨਹੀਂ ਸਮਝ ਆਉਂਦੀ, ਇੰਨੀਆਂ ਚੰਗੀਆਂ ਸੀ ਸੁਭਾਅ ਦੀਆਂ,
ਨਾਲੇ ਐ ਨਹੀਂ ਦੇਖਦੀਆਂ ਵੀ ਇੰਨੇ ਟਾਈਮ ਬਾਅਦ ਤਾਂ ਆਈ ਹੈ ਭੈਣ। ਹੈਂ,
ਨਹੀਂ ਧੀਏ ਬਸ ਇਹਨਾਂ ਨੂੰ ਟਾਈਮ ਬੇ ਟਾਈਮ ਦਾ ਕੋਈ ਨਹੀਂ, ਇਹਨਾਂ ਨੇ ਜਿਹੜੀ ਲੁਤਰੋ ਚਲਾਉਣੀ ਉਹ ਚਲਾਉਣੀ ਹੈ।
ਨਾਲੇ ਮੈਂ ਤਾਂ ਦੇਸਾਂ ਦਾ ਮੋਹ ਕਰਦੀ ਆ,
ਪਤਾ ਨਹੀਂ ਹੋਇਆ ਕੀ ਆ, ਇਹੋ ਜਿਹੀ ਮੱਤ ਇਹਨਾਂ ਨੂੰ ਪਤਾ ਨਹੀਂ ਦਿੰਦਾ ਕੌਣ ਆ ਪੁੱਠੀ, ਸਾਰਾ ਦਿਨ ਹੀ ਨਿਕਲੇ ਛੱਡਦੀਆਂ ਚਾਚੀ ਤਾਈ। ਜਿੰਨਾ ਚਿਰ ਸਾਡੇ ਕੋਈ ਮਰਦਾ ਨਹੀਂ ਨਾ, ਉਹਨਾਂ ਚਿਰ ਤੂੰ ਦੇਖ ਲਈ ਇਹ ਠੰਡੀਆਂ ਨਹੀਂ ਹੁੰਦੀਆਂ ਉਹਨਾਂ ਚਿਰ।
ਬੇ ਪੁੱਤ ਜੇ ਤੂੰ ਮਾਂ ਦੀ ਮਾੜੀ ਕਰਦਾ ਤਾਂ ਇਹ ਉਹ ਕਰਦੀਆਂ, ਠੀਕ ਹੈ, ਜੇ ਇਹਨਾਂ ਕ ਨਹੀਂ ਕਰਦਾ ਤਾਂ ਮਾਂ ਰੁੱਸਦੀ ਹੈ।
ਸਿਆਣੇ ਕਹਿੰਦੇ ਹੁੰਦੇ ਆ ਨਾ, ਕਹਿੰਦੇ ਅਹ ਚੱਕੀ ਦਾ ਪੀਸਿਆ ਰਹਿ ਜਾਂਦਾ, ਦੰਦਾਂ ਦਾ ਪੀਸਿਆ ਨਹੀਂ ਰਹਿੰਦਾ ਹੁੰਦਾ, ਤੇ ਇਹਨਾਂ ਦਾ ਦੰਦ ਪਊਗਾ ਕਿਸੇ ਨਾ ਕਿਸੇ ਕਿਤੇ ਹੈ।
ਹਾਂ ਸਹੀ ਗੱਲ ਹੈ ਪੁੱਤ। ਚੱਲ ਪੁੱਤ ਤੁਸੀਂ ਚੁੱਪ ਕਰ ਜਾਓ, ਹੋਰ ਕੀ ਹੈ, ਕਲੇਸ਼ ਹੀ ਮਟਿਆਉਣਾ ਹੈ।
ਉਹ ਬਸ ਚੁੱਪ ਹੀ ਆ ਹੈਂ।
ਕਿਹਾ ਇਹਨਾਂ ਨੂੰ ਵੀ ਭਾਈ ਮੇਰੇ ਆਏ ਤੋਂ ਨਾ ਕਲੇਸ਼ ਕਰਿਆ ਕਰੋ।
ਨਾਲੇ ਗੁੱਡੀ ਗੱਲ ਸੁਣ ਭਾਈ, ਹੁਣ ਤੂੰ ਆਈ ਐ ਤੇ ਹੁਣ ਤੂੰ ਇੱਕ ਪਾਸਾ ਕਰਕੇ ਜਾਈ, ਸਿਆਣੀ ਐ ਤੂੰ, ਵੱਡੀ ਐ ਇਹਨਾਂ ਤੋਂ।
ਕੀ ਕਰਾਂ, ਕਿਹੜਾ ਸੁਣਦੇ ਆ ਮੇਰੀ, ਮੈਂ ਤਾਂ ਬਾਹਲੀ ਦੁਖੀ ਆ,
ਐ ਤਾਂ ਹੀ ਰਿਸ਼ਤੇਦਾਰ ਦੇ ਆਏ ਤੋਂ ਤਾਂ ਬੇਇੱਜ਼ਤੀ ਵੀ ਨਹੀਂ ਕਰਾਈ ਦੀ ਹੈ। ਕਿਹਾ ਤਾਂ ਹੈਗਾ ਭੈਣ ਨੂੰ ਵੀ ਕਰਕੇ ਜਾਈਂ ਗੱਲ ਹੁਣ ਸਾਰੀ।
ਨੀ ਕੀ ਕਰੇ ਪੁੱਤ, ਹੋਰ ਤੇਰੀ ਮਾਂ ਵੀ ਪੁੱਤ ਬਾਹਲੀ ਔਖੀ ਐ।
ਇਹਨਾਂ ਦਾ ਹੱਲ ਹੀ ਕਰਕੇ ਜਾਣਾ ਪਊ ਇਹਨਾਂ।
ਹਾਂ
ਉਹ ਤਾਂ ਨਾ ਗਰਮੀ ਦੇ ਵਿੱਚ ਇੱਕ ਅੱਧਾ ਪੱਖਾ ਲਿਆ ਕੇ ਇੱਥੇ ਰੱਖ ਲੈਣਾ ਚਾਹੀਦਾ ਮੈਂ ਤੈਨੂੰ।
ਪੱਖਾ ਤਾਂ ਬਾਈ ਹੈਗਾ ਸੀ, ਇੱਧਰ ਰੱਖਿਆ ਸੀ। ਫਿਰ ਮੈਂ ਆਖਿਆ ਚੋਰੀਆਂ ਚੱਪਿਆਂ ਦਾ ਟਾਈਮ ਹੈ, ਮੈਂ ਕਿਹਾ ਚੱਕ ਕੇ ਕੋਈ ਲੈ ਜੂ, ਤੈਨੂੰ ਪਤਾ ਦੋ ਹਜ਼ਾਰ ਤੋਂ ਬਿਨਾਂ ਪੱਖਾ ਨਹੀਂ ਬਣਦਾ।
ਹੋਰ ਆ ਗੰਜੀ ਮਾਨਸਾ ਦੀ ਗੱਲ ਸੁਣ ਲੈ, ਕੰਧ ਟੱਪ ਕੇ ਨਾਲ ਤਾਂ ਛਾਂਪ ਲੈ ਕੇ ਚੱਕ ਕੇ, ਨਾਲੇ ਵੀਹ ਹਜ਼ਾਰ ਰੁਪਏ ਲੈ ਕੇ ਕੱਢ ਕੇ।
ਐਵੇਂ ਹੀ ਆ ਬਾਈ, ਆ ਬਾਹਲੇ ਤਾਂ ਲੋਕਾਂ ਨੇ ਮਹਿੰਗੇ ਕੁੱਤੇ ਖਾਤੇ 'ਚ ਰੱਖ ਛੱਡਿਆ, ਇਹ ਵੀ ਨੀ ਕੁਛ ਕਰਦੇ, ਮੌਕੇ ਤੇ ਇਹ ਵੀ ਸੌਂ ਜਾਂਦੇ ਹੈਗੇ, ਦੇਖ ਲੈ।
ਹਾਂ ਹਾਂ, ਕੁੱਤੇ ਕਿਹੜੇ ਇਹਨਾਂ ਦਾ ਕਹਿੰਦਾ ਸ਼ੋਅ ਪੀਸ ਹੀ ਹੁੰਦੇ ਆ ਬਸ।
ਹਾਂ ਸਹੀ ਗੱਲ ਹੈਗੀ, ਪਤਾ ਨੀ ਕੀ ਸੰਘਾਉਂਦੇ ਆ ਕੀ ਨਹੀਂ, ਤੜਕੇ ਸੁਰਤ ਆਉਂਦੀ ਆ ਬੰਦੇ ਨੂੰ ਵੀ ਸਾਡੇ ਤਾਂ ਇੰਨਾ ਨੁਕਸਾਨ ਹੋ ਗਿਆ,
ਕੀ ਤੁਸੀਂ ਕਿਸੇ ਨੂੰ ਆਖੋ, ਹੁਣ ਮਾਹੌਲ ਏਡਾ ਆ ਗਿਆ ਤੇ ਹੋਰ ਕੀ ਹੈ। ਹਾਂ ਹਾਂ, ਇਹ ਤਾਂ ਗੱਲ ਹੈ।
ਲੋੜਾ ਆਇਆ ਪਿਆ।
ਅੱਛਾ ਅੰਦਰ ਵੜ ਕੇ ਨਾ ਲੈ ਗੁੱਡੀ ਆ ਗਈ ਹੈ।
ਠੀਕ ਹੈ ਪੁੱਤ, ਬਸ
ਕਿਉਂ ਐਵੇਂ ਮਨ ਹੌਲਾ ਕਰ।
ਬਸ ਬਸ ਇੰਨਾ ਜਲੂਸ ਕੱਢਿਆ ਮੈਂ। ਚੱਲ ਕੋਈ ਨਾ ਪੁੱਤ, ਕੋਈ ਨਾ, ਬਸ।
ਉਹ ਕੋਈ ਨਹੀਂ ਭਾਈ, ਕੋਈ ਨਹੀਂ, ਚੁੱਪ ਕਰ।
ਬਹਿ ਜਾ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਪੁੱਤ?
ਠੀਕ ਆ ਮੰਮਾ।
ਬਈ ਇੱਥੇ ਬਈ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਉਹਦੇ ਨੂੰ ਹੋਇਆ ਇੱਥੇ ਹੀ ਹੋਇਆ।
ਕੋਈ ਨਾ ਬਸ ਕੋਈ ਨਾ, ਨਹੀਂ ਮੈਂ ਤਾਂ ਜਾਂਦੀ ਸੀ।
ਕੋਈ ਨਾ ਪੁੱਤ, ਜਲੂਸ ਤਾਂ ਨਿਕਲ ਹੀ ਜਾਂਦਾ, ਮਾਂ ਦਾ ਕਿਹੜਾ ਨਹੀਂ ਨਿਕਲੀ ਜਾਂਦਾ। ਆ ਮਾਮਾ ਤੇ ਮਾਸੀ ਆਏ ਬੈਠੇ ਆ, ਨਾਲ ਇਹਨਾਂ ਦਾ ਵੀ ਨਿਕਲੀ ਜਾਂਦਾ। ਕੀ ਕਰੀਏ ਫਿਰ ਹੁਣ?
ਉਹ ਕੋਈ ਨਹੀਂ, ਐਵੇਂ ਨਹੀਂ ਉਹ ਕਰੀਦਾ ਹੁੰਦਾ, ਫੇਰ ਕਿੱਡੀ ਗੱਲ।
ਉਹ ਸਮਝਾ ਕੇ ਤਾਂ ਲਿਆਇਆ ਮਾਮਾ ਇਹਦੇ ਸਾਹਮਣੇ। ਉਧਰ ਮੈਂ ਤਾਂ ਹਰਪ੍ਰੀਤ ਨੂੰ ਵੀ ਕੁੱਟ ਕੇ ਆਇਆ, ਬੋਲਣੋਂ ਹੀ ਨਹੀਂ ਹਟਦੀਆਂ, ਪਤਾ ਨਹੀਂ ਕੀ ਖਾਂਦੀਆਂ ਕੀ ਨਹੀਂ। ਇੱਕ ਹੀ ਰੱਟ ਲਾ ਰੱਖੀ ਆ, ਬਾਲੀਆਂ ਮਾਂ ਮਾੜੀ, ਬਾਲੀਆਂ ਮਾਂ ਮਾੜੀ। ਲਾ ਦੱਸ ਵੀ ਕੋਈ ਗੱਲ ਛੱਡ ਵੀ ਦੇਈ ਦਿੰਦੀ ਆ, ਜਾਂ ਜੇ ਇੱਕ ਢਲ ਜੂ ਤਾਂ ਫੇਰ ਕੀ ਹੋ ਜੂ? ਉੱਤੋਂ ਆਈ ਨੂੰ ਇਹਨੂੰ ਬੋਲਣ ਲੱਗ ਗਈਆਂ।
ਉਹੀ ਤਾਂ ਗੱਲ ਆ।
ਹੋਰ ਠੀਕ ਸੀ ਪੁੱਤ ਸਾਰਾ ਪਰਿਵਾਰ?
ਹਾਂ ਮਾਂ ਠੀਕ ਸੀ। ਤੈਨੂੰ ਨਹੀਂ ਪਤਾ ਬਾਹਲਾ ਜਲੂਸ ਕੱਢਿਆ ਮੇਰਾ। ਤੂੰ ਤਾਂ ਇੱਥੇ ਆ ਕੇ ਬਹਿ ਗਈ। ਤੈਨੂੰ ਐ ਪਤਾ ਸੀ ਜਦੋਂ ਤੇਰੀ ਧੀ ਨੇ ਆਉਣਾ ਹੈਗਾ, ਤੂੰ ਘਰੇ ਨਹੀਂ ਬਹਿ ਸਕਦੀ ਸੀ?
ਨਹੀਂ ਪੁੱਤ, ਪਹਿਲਾਂ ਉੱਧਰ ਬਹਿ ਗਏ ਜਾ ਕੇ ਉਧਰਲੇ ਘਰੇ, ਫਿਰ ਇੱਥੇ ਆ ਗਏ। ਮੈਂ ਅੰਦਰ ਵੜਦੀ ਆ ਨਾ ਜਦੋਂ ਸਾਹ ਬੰਦ ਹੁੰਦਾ, ਕੀ ਕਰਾਂ
ਅੰਦਰ ਬੜੀ ਨੂੰ ਕਿਹੜਾ ਛੱਡਦੀਆਂ, ਉੱਥੇ ਹੀ ਬੋਲਦੀਆਂ ਨੀ ਉਹ,
ਉਹ ਇੱਥੇ ਤਾਂ ਭਾਈ ਮੈਂ ਹਾਂ ਤੇ ਗੱਲ ਆ।
ਨਹੀਂ ਚੱਲ ਕੋਈ ਨਾ ਫਿਰ ਉਹਨੇ ਹੁੱਜਾਂ ਵੀ ਖਾ ਲਈਆਂ, ਨਾਲੇ ਉੱਥੇ ਕੁੱਟਿਆ ਬਾੜੇ 'ਚ, ਨਾਲੇ ਘਰੇ ਬਲਾਈ ਕੁੱਟੀ।
ਉੱਥੇ ਬੈਠੀ ਨੂੰ ਕਿਹੜਾ ਛੱਡਦੀਆਂ ਉਹਨੂੰ। ਹਾਂ,
ਫਿਰ ਉਹੀ ਤਾਂ ਗੱਲ ਹੈ ਭਾਈ, ਹੁਣ ਆਪਦੇ ਆਪ ਹੱਥ ਚਕਾਇਆ।
ਫਿਰ ਆਪਦੇ ਕਰਤੂਤੀ ਖਾਂਦੀਆਂ ਨੇ ਛਿੱਤਰ ਇਹ।
ਉਹੀ ਤਾਂ ਗੱਲ ਹੈ,
ਉਹੀ ਤਾਂ ਹੈ, ਅਲਫੋਂ ਬੇ ਨਹੀਂ ਸੀ ਕਹਿੰਦੇ।
ਉਹ ਜੇ ਚੰਗੀਆਂ ਹੁਣ ਕਿਉਂ ਬੇਇੱਜ਼ਤੀ ਕਰਾਉਣ ਹੈ?
ਹਾਂ
ਉਹੀ ਤਾਂ ਗੱਲ ਹੈ ਵੀਰੇ, ਕਰੀਏ ਵੀ ਫਿਰ।
ਹਾਂ,
ਫਿਰ ਹੁਣ ਮੇਰੇ ਕੀ ਸਾਰੇ ਆ, ਮੈਂ ਤਾਂ ਸਾਰਾ ਦਿਨ ਚੋਲੜ ਚ ਨਿਕਲ ਜਾਂਦਾ। ਪਾਸਾ ਵੱਟਦੀ ਆ ਤਾਂ ਇੱਧਰ ਆ ਕੇ ਬਹਿ ਜਾਂਦੀ ਆ ਵੀ ਚੱਲ ਕਿਸੇ ਵੇਲੇ ਕਲੇਸ਼ ਟਲੇ।
ਇੱਕ ਇੱਕ ਬੰਦਾ ਹੁੰਦਾ ਨਾ ਕੋਈ ਕਿਸੇ ਦੀ ਗੱਲ ਮੰਨ ਲੈਂਦਾ, ਸੁਣ ਲੈਂਦਾ। ਇਹਨਾਂ ਨੇ ਜਿਵੇਂ ਸਹੁੰ ਖਾਧੀ ਹੋਈ ਹੈ ਨਾ ਵੀ ਕਿਸੇ ਗੱਲ ਮੰਨਣੀ ਨਹੀਂ ਕਿਸੇ ਦੀ।
ਨਾ ਨਾ ਵੀਰੇ, ਇਹ ਕਿੱਥੇ ਮੰਨਦੀਆਂ, ਦੋਨਾਂ ਨੇ ਇੱਕ ਰਾਏ ਕਰ ਰੱਖੀ ਆ।
ਇੱਕੋ ਹੀ ਰੀਲ
ਹੂੰ
ਤੈਨੂੰ ਨਹੀਂ ਪਤਾ ਮਾਮਾ, ਇਹਨਾਂ ਨੂੰ ਜਦੋਂ ਐ ਪਤਾ ਹੈ ਵੀ ਇਹ ਕਿਹੜਾ ਰੋਜ਼ ਹੀ ਆਉਂਦੀ ਹੈ, ਵੀ ਇੰਨੇ ਚਿਰ ਬਾਅਦ ਨੰਦ ਆਈ ਹੈ, ਇਹਨਾਂ ਦਾ ਹੱਕ ਨਹੀਂ ਬਣਦਾ ਗਾ?
ਚੜਾ ਛੱਡੀ ਆ ਬਸ।
ਕਿੱਥੇ ਭੱਜ ਭੱਜ ਪੈਂਦੀਆਂ, ਮਾਂ ਨੂੰ ਪੁੱਠਾ ਸਿੱਧਾ ਬੋਲਦੀਆਂ, ਪਰ ਮੈਂ ਕਿਵੇਂ ਬਰਦਾਸ਼ਤ ਕਰ ਲਾਂ ਮੈਂ?
ਚੱਲ ਕੋਈ ਚੱਲ ਕੋਈ ਨਹੀਂ ਗੁੱਡੀ, ਜਿਹੜਾ ਕੁਝ ਹੋ ਗਿਆ ਭਾਈ ਹੋ ਗਿਆ, ਹੁਣ ਇਹ ਵੀ ਤਾਂ ਝੱਲੀ ਜਾਂਦੀ ਹੈ ਇੱਥੇ।
ਉਹੀ ਤਾਂ ਗੱਲ ਹੈ, ਇਹਦਾ ਦੁੱਖ ਹੀ ਮਾਰੀ ਜਾਂਦਾ। ਆਪਦੇ ਘਰੇ ਤਾਂ ਮੈਂ ਬਥੇਰੀ ਸੌਖੀ ਆ।
ਉਹ ਭੈਣੇ ਮਾੜੇ ਘਰਾਂ ਦੀਆਂ ਆ ਗਈਆਂ, ਨੀਵੀਂ ਪਵਾਤੀ ਸਾਡੀ ਤਾਂ ਸਾਰੇ ਰਿਸ਼ਤੇਦਾਰਾਂ ਨੇ।
ਤੂੰ ਐਂ ਕਰ ਕਾਲੇ, ਮੇਰੀ ਗੱਲ ਸੁਣ, ਲਾਡੀ ਨੂੰ ਫੋਨ ਕਰ, ਉਹਨੂੰ ਵੀ ਬੁਲਾ ਇੱਥੇ।
ਉਹ ਵੀ ਪਤਾ ਨਹੀਂ ਕਿੱਧਰ ਜਾ ਕੇ ਬਹਿ ਗਿਆ, ਉਹਨੂੰ ਵੀ ਕਿਹਾ ਵਾ।
ਹਾਂ, ਉਹਨੂੰ ਵੀ ਸੱਦ ਇੱਥੇ, ਗੱਲਬਾਤ ਕਰਾਂ ਉਹਦੇ ਨਾਲ ਵੀ ਮੈਂ।
ਮੈਂ ਤਾਂ ਤੈਨੂੰ ਆਪ ਹੀ ਨਹੀਂ ਕਹਿੰਦੀ ਪੁੱਤ ਵੀ ਆ ਜਾ ਮਿਲ ਜਾ, ਵੀ ਜੇ ਆਏਂਗੀ ਤਾਂ ਆਹੀ ਕੰਜਰਖਾਨਾ ਰਹਿਣਾ, ਆਈ ਨਾ ਜਦੋਂ ਮੇਰੇ ਨਾਲ ਹੋਈ ਜਾਂਦਾ। ਕੀ ਫਾਇਦਾ ਮੈਂ ਤੇਰੀ ਬੇਇੱਜ਼ਤੀ ਕਰਾਉਂ ਸੱਦ ਕੇ, ਆਪਦੇ ਘਰੇ ਸੁੱਖ ਨਾਲ ਰੰਗੀ ਵਸਦੀ ਐ, ਕੀ ਲੋੜ ਐ ਮੈਨੂੰ।
ਹੈਲੋ, ਓਏ ਆ ਜਾ ਯਾਰ, ਮਾਮੇ ਵਰਗੇ ਡੀਕੀ ਜਾਂਦੇ ਆ। ਅਜੇ ਤੂੰ ਈਦ ਦਾ ਚੰਦ ਬਣ ਕੇ ਬਹਿ ਗਿਆ ਪਤਾ ਨਹੀਂ ਕਿੱਥੇ। ਆ ਯਾਰ, ਉਹ ਬੈਠੇ ਆ ਸਾਰੇ, ਨਾਲੇ ਭੈਣ ਆਈ ਵੀ ਆ। ਹਾਂ, ਆਉਂਦਾ ਮਾਮਾ ਬਾਹਰ, ਕਹਿੰਦਾ ਆਈ ਜਾਂਦਾ, ਮੁੰਡੇ ਨਾਲ ਕੰਮ
ਕੀ ਕਹਿੰਦਾ?
ਚੱਲ ਭਾਈ ਅੱਜ ਗੱਲ ਕਰ ਹੀ ਲਿਓ ਤੁਸੀਂ।
ਜਾ ਵੜਿਆ ਸੀ ਕਹਿੰਦਾ।
ਓਏ ਉਹ ਤਾਂ ਹੀ ਪ- ਪਤਾ ਕੀ ਗੱਲ ਆ
ਹੋਰ
ਰੋਜ਼ ਰੋਜ਼ ਨਾਲੋਂ ਨਾ ਨਿਬੇੜ ਹੀ ਦੋ ਭਰੇ ਅੱਜ
ਸੁਖਪਾਲ,
ਹਾਂ
ਸਾਰੀ ਗੱਲ ਕਰ।
ਰੋਜ਼-ਰੋਜ਼ ਗੱਲ ਕਰਨਾ, ਰੋਜ਼ ਆਇਆ ਵੀ ਨਹੀਂ ਆਂਦਾ ਬਾਈ, ਤੇ ਨਾਲੇ ਫਿਰ ਗੱਲ ਪਤਾ ਕੀ ਗੱਲ, ਇਹ ਗੱਲ ਵੱਡੀ ਬਾਹਲੀ ਉਲਝੀ ਪਈ ਐ ਤੇ ਇਹ ਗੱਲ ਮੁੱਕਣੀ ਨਹੀਂ ਆਏ ਬਿਨਾਂ ਇਕੱਠੇ ਹੋਇਆਂ ਤੋਂ।
ਹੋਰ ਮਾਮਾ ਹੁਣ ਰੋਜ਼ ਰੋਜ਼ ਦੇ ਨਾਲ ਨਿਬੇੜੋ ਤੁਸੀਂ ਗੱਲ ਕੋਈ।
ਉਹੀ ਤਾਂ ਗੱਲ ਹੈ।
ਮੈਂ ਤਾਂ ਇੱਕ ਭਾਈਆਂ ਦੇ ਮੂੰਹ ਨੂੰ ਤੇ ਮਾਂ ਦੇ ਮੂੰਹ ਨੂੰ ਆ ਜਾਂਦੀ ਆ, ਨਹੀਂ ਤਾਂ ਮੈਂ ਤਾਂ ਇਹਨਾਂ ਦਾ ਮੂੰਹ ਨਾ ਦੇਖਾਂ।
ਗੱਲ ਤਾਂ ਭਾਈ ਨਿਬੇੜਨੀ ਐ। ਓਏ ਇਹਨਾਂ ਦੇ ਮੂੰਹ ਨਹੀਂ ਆਉਣਾ, ਹੋਰ ਭਾਈ ਤੂੰ ਇੱਥੇ ਕਾਹਦੇ ਲਈ ਆਉਣਾ? ਇਹਨਾਂ ਦੇ ਮੂੰਹ ਕਰਕੇ ਤੂੰ ਆਉਣਾ, ਇਹਦੇ ਕਰਕੇ ਹੀ ਅਸੀਂ ਆ ਜਾਂਦੇ ਆ ਵੀ ਚੱਲ ਜਵਾਕ ਇਹ ਵਧੀਆ ਹੈਗੇ ਤੇ ਅਹ, ਇਹ ਭੈਣ ਬੈਠੀ ਐ ਇੱਥੇ।
ਐ ਤਾਂ ਹੈ ਨਹੀਂ ਸੀਗਾ ਇਹਨਾਂ ਨੂੰ ਵੀ ਅਹ ਵੀ ਭਾਈ ਸਾਡਾ ਸਭ ਕੁਝ ਜੋੜਤਾ ਬਣਾਤਾ ਹੁਣ ਅਹ, ਅੱਛਾ ਬਾਲੀਆਂ ਪਿੱਛੇ ਨਿੱਕੀ ਜੀ ਗੱਲ ਪਿੱਛੇ ਵੀ ਕਚੀਰਾ ਪਾਈ ਬੈਠੇ ਆ।
ਲੈ ਦੱਸ, ਮੇਰੀ ਮਾਂ ਨੇ ਵਾਲੀਆਂ ਕੀ ਨਾਲ ਲੈ ਕੇ ਜਾਣੀਆਂ? ਐਂ ਕਰਦੀਆਂ
ਇਹਨਾਂ ਨੇ ਦੇਣੀਆਂ ਪਰ ਫ- ਉਹ ਨਹੀਂ ਨਾ।
ਨਾਲੇ ਭਾਈ ਬਾਲੀਆਂ,
ਜਲੂਸ ਕੱਢਦੀਆਂ।
ਉਹ ਭੈਣੇ ਵੀਹ ਵਾਰੀ ਤਾਂ ਕਹਿਤਾ ਵੀ ਆਪ ਬਣਾ ਦਿੰਨੇ ਆ ਜੇ
ਮੇਰੀ ਗੱਲ ਸੁਣ,
ਜਦੋਂ
ਤੁਹਾਨੂੰ ਕੋਈ ਚਾਹੀਦਾ ਹੈ, ਨਾਲੇ ਹੈਗਾ ਸਾਰਾ ਪੰਜ ਪੰਜ ਸੱਤ ਤੋਲੇ ਸੋਨਾ ਨਾ ਰੱਖੀ ਬੈਠੀਆਂ ਪੇਟੀਆਂ 'ਚ, ਪਤਾ ਨਹੀਂ ਸਾਨੂੰ ਤਾਂ ਐਵੇਂ ਨਹੀਂ ਪਤਾ ਵੀ ਲੈ ਬਾਲੀਆਂ ਪਿੱਛੇ ਕਲੇਸ਼ ਕਰੀ ਜਾਂਦੀਆਂ।
ਜਦੋਂ ਘਰ ਬਾਰ ਦੇਤਾ ਤੁਹਾਨੂੰ, ਜ਼ਮੀਨ ਜਾਇਦਾਦ ਦੇਤੀ, ਤੇ ਆ ਵਾਲੀਆਂ ਕੀ ਮਗਰ ਰਹਿ ਗਈਆਂ?
ਉਹ ਬਾ ਫਿਰ ਸੋਚਣ ਸ਼ਕਤੀ ਛੋਟੀ ਹੋਈ ਪਈ ਆ, ਹੋਰ ਕੀ ਆ ਹੁਣ ਉਹ।
ਨਾਲੇ ਇਹ ਤਾਂ ਗੁੱਡੀ ਤੈਨੂੰ ਪਤਾ ਹੀ ਹੈ ਵੀ ਬਾਲੀਆਂ ਸਾਡੀ ਮਾਂ ਦੀਆਂ ਸੀ, ਅਸੀਂ ਚੱਲ ਇਹਨੂੰ ਵੱਡੀ ਕਰਕੇ ਸੰਭਾਤੀਆਂ ਹੈ ਵੀ ਚੱਲ ਆਪਦੇ ਕੋਲੇ ਰੱਖ ਲੂਗੀ ਇਹ।
ਫਿਰ ਆਪਦੀ ਮਾਂ ਦੀ ਨਿਸ਼ਾਨੀ ਕਿਵੇਂ ਦੇਵੇ?
ਗੱਲ ਤਾਂ ਉਹੀ ਹੈ ਨਾ,
ਉਹੀ ਤਾਂ ਗੱਲ ਹੈਗੀ।
ਨਾਲੇ
ਇਹ ਗੱਲ ਕਿੱਥੇ ਸਮਝਦੇ ਆ ਭਾਈ ਇੰਨੀ ਗੱਲ।
ਨਾਲੇ ਭਾਈ ਮੈਂ ਇਕੱਲੀ ਖਾ ਜੂੰਗੀ, ਮੈਂ ਲੇਖਾ ਕਿੱਥੇ ਦੇਊਂ ਜਾ ਕੇ? ਇਹਨਾਂ ਦਾ ਵੀ ਬਰਾਬਰ ਦਾ ਹੱਕ ਹੈ ਮੇਰੇ ਭੈਣ ਭਰਾਵਾਂ ਦਾ।
ਹਾਂ ਹੂੰ
ਜਿਹੜੀ ਚੀਜ਼ ਤੁਹਾਡੇ ਘਰ ਦੀ ਸੀ ਉਹ ਤੁਹਾਨੂੰ ਮੈਂ ਸਮਾਤੀ। ਹੁਣ ਇਸ ਗੱਲ ਦੀ ਤਾਂ ਕੋਈ ਲੜਾਈ ਨਹੀਂ।
ਉਹੀ ਤਾਂ ਗੱਲ ਹੈ। ਹੂੰ
ਇਹਨਾਂ ਨੂੰ ਕੌਣ ਸਮਝਾਵੇ ਹੁਣ, ਇਹ ਤਾਂ ਐ ਚੜ ਚੜ ਬੋਲਦੀਆਂ।
ਅੱਸੀ ਬਣੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਹਾਂ ਠੀਕ ਹੈ ਬਈ।
ਇੱਧਰ ਆ ਜਾ ਪੁੱਤ।
ਉਧਰ ਘਰੇ ਕਿਉਂ ਨਹੀਂ ਬੈਠੇ ਤੁਸੀਂ, ਇੱਧਰ ਕਿਉਂ ਬਹਿ ਗਏ?
ਉਹ ਇੱਧਰ ਥੋੜਾ ਜਿਹਾ ਬਸ ਸ਼ਾਂਤ ਜਿਹਾ ਮਾਹੌਲ ਹੈ, ਤਾਂ ਕਰਕੇ ਇੱਧਰ ਬੈਠ ਗਏ।
ਉਧਰ ਗਏ ਸੀ, ਹੈ ਨਹੀਂ ਸੀ ਤੂੰ ਘਰੇ ਤਾਂ।
ਸ਼ਾਂਤੀ ਤਾਂ ਉਧਰ ਵੀ। ਮੈਂ ਤਾਂ ਗੋਨਿਆਂ ਨੇ ਗਿਆ ਸੀਗਾ ਦਵਾਈ ਦਵਾਉਣ ਲਿਆ, ਜੀ ਨਾਲ ਗਿਆ ਹੋਇਆ ਸੀਗਾ। ਤੇ ਤੂੰ ਮੈਨੂੰ ਫੋਨ ਹੀ ਨਹੀਂ ਕੀਤਾ ਭੈਣੇ, ਮੈਂ ਲੈ ਆਉਂਦਾ ਜਾ ਕੇ।
ਫਿਰ ਆ ਬਾਈ ਨੂੰ ਕਰਤਾ ਸੀ।
ਅੱਛਾ,
ਉਹ ਘਰੇ ਆਈ ਦੇ ਕਿਹੜਾ ਫੁੱਲ ਪਾਉਂਦੇ ਆ ਯਾਰ ਕਲੇਸ਼ ਹੈ, ਤੂੰ ਐਂ ਦੇਖ ਲਾ।
ਇਹ ਕਿਹੜਾ ਲੈਣ ਵਗ ਗਿਆ? ਉਹ ਤੁਹਾਡੇ ਤੋਂ ਤੁਰ ਕੇ ਆਈ ਆ।
ਉਹ ਮੈਂ ਤਾਂ ਇੰਨਾ ਨਹੀਂ ਉਲਝਾ ਰੱਖਿਆ ਸੀ, ਉੱਧਰ ਬੈਠੇ ਸੀ, ਹਰਪ੍ਰੀਤ ਨੂੰ ਲੈ ਕੇ ਆਈ ਮੈਂ ਤਾਂ ਮਾਮੇ ਵਰਗਿਆਂ ਕੋਲੇ।
ਆਹੀ ਕੁਛ ਜਿਹੜਾ ਤੇਰੇ ਨਾਲ ਆਈ ਨਾ ਹੋਇਆਗਾ, ਆਹੀ ਕੁਛ ਉਧਰ ਹੋਈ ਜਾਂਦਾ ਸੀਗਾ।
ਉਹ ਚਾਹ ਦੀ ਅਹ, ਬਾਟੀ ਦੇ ਪਿੱਛੇ ਲੜ ਪਈ ਇੱਥੇ ਆ ਭੈਣ ਦੇ ਨਾਲ, ਫਿਰ ਕੀ ਸੌ ਸੌ ਪੌੜੀਆਂ ਤਾਂ ਮਨਿੰਦਰ ਚੜੀ, ਮਨਿੰਦਰ ਬੋਲੀ ਇੰਨਾ ਕੁਛ
ਹਾਂ,
ਫਿਰ ਲੜਾਈ ਹੋ ਗਈ ਅੱਜ।
ਹੈ ਲੜਾ ਕੀ ਤੈਨੂੰ ਦੱਸੀਏ ਲੜਾਈ।
ਇਹ ਯਾਰ ਨਵੀਂ ਗੱਲ ਆ ਕੋਈ, ਕਲੇਸ਼ ਹੀ ਨਹੀਂ ਛੱਡਦੀਆਂ ਭਰਾਵਾ।
ਫਿਰ ਹੱਲ ਹੁਣ ਕੀ ਕਰੀਏ?
ਉਹ ਹਰਪ੍ਰੀਤ ਆ ਗਈ ਭਾਈ, ਉਹ ਆ ਕੇ ਇਹਨਾਂ ਨੂੰ ਬੁਲਾ ਲਿਆ, ਮੇਰੇ ਕੋਲ ਤਾਂ ਹੋਈ ਨਹੀਂ, ਮੈਂ ਫੇਰ ਵੀ ਖੈਰ ਸੁੱਖ ਪੁੱਛ ਲਈ ਤਾਂ ਫੇਰ ਵੀ ਚੜ ਚੜ ਬੋਲਦੀ ਹੈ।
ਫਰਕ ਰੱਖਦੇ ਆ ਦਿਲ 'ਚ, ਫ- ਮ- ਅਸਲ 'ਚ ਮੋਹ ਟੁੱਟਿਆ ਪਿਆ ਨਾ, ਗੱਲ ਤਾਂ ਮ- ਇਹੀ ਗੱਲ ਆ।
ਹਾਂ।
ਸਮਝਾ ਨਾ ਮਾੜਾ ਮੋਟਾ ਬਾਈ ਫਿਰ ਤੂੰ ਤੂੰ ਮਾੜਾ ਜਿਹਾ ਖਿੱਚ, ਐਂ ਤਾਂ ਲੋਟ ਨਹੀਂ ਆਉਣਾ, ਕਿਹੜਾ ਮਾਂ ਦਾ ਆਪਣੀ ਨਹੀਂ ਨਾ, ਲੋਕ ਤਾਂ ਆਪਾਂ ਨੂੰ ਕਹਿੰਦੇ ਨੇ।
ਦੇਖ ਵੀ ਕਾਕਾ, ਉਹ ਕਾਲੇ ਮੇਰੀ ਸੁਣੋ ਗੱਲ ਪੁੱਤ, ਤੁਹਾਨੂੰ ਮੈਂ ਇੱਕ ਗੱਲ ਸਮਝਾਉਣਾ। ਦੇਖ ਹੁਣ ਤੁਸੀਂ ਤਿੰਨੇ ਭੈਣ ਭਾਈ ਇਕੱਠੇ ਬੈਠੇ ਹੋ, ਠੀਕ ਹੈ? ਦੇਖ ਮਾਂ ਦੇ ਘਰੋਂ ਇੱਕੋ ਵਾਰੀ ਜੰਮੀ ਤਾਂ ਦੁਬਾਰਾ ਮਾਂ ਨਹੀਂ ਮਿਲਦੀ ਹੁੰਦੀ, ਠੀਕ ਹੈ ਨਾ? ਤੁਹਾਨੂੰ ਮੈਂ ਇਹੀ ਗੱਲ ਸਮਝਾਉਣਾ ਵੀ ਹੁਣ ਤੁਹਾਡੀ ਮਾਂ ਤੁਹਾਡੇ ਕੋਲੇ ਆ ਤੇ ਤੁਸੀਂ ਰਲ ਮਿਲ ਕੇ ਰਹੋ ਤੁਸੀਂ ਆਪ, ਠੀਕ ਹੈ? ਜਿਹੜੀ ਗੱਲਬਾਤ ਕਰਨੀ ਹੈ ਤੁਸੀਂ ਤਿੰਨੇ ਨੇ ਰਲ ਕੇ ਕਰਿਆ ਕਰੋ, ਹੈ ਤੁਸੀਂ ਆਪਸ ਚ ਰਾਇ ਕਰਿਆ ਕਰੋ ਤੇ ਆਪਦੀ ਗੱਲ ਨੂੰ ਉਹਨਾਂ ਨੂੰ ਮਨਾਇਆ ਕਰੋ।
ਮੇਰੀ ਮਾਂ ਕੀ ਸਿੱਟੀ ਐ ਕਹਿਰਾ ਕਹਿਣ ਵੀ ਮਾਂ ਨੂੰ ਲੈ ਜਾ, ਮੈਂ ਤਾਂ ਆਪਦੀ ਮਾਂ ਨੂੰ ਵਧੀਆ ਫੁੱਲਾਂ ਵਾਂਗੂ ਰੱਖੂੰ।
ਉਹ ਭਾਈ ਕੁੜੀਆਂ ਦੇ ਕੋਲੇ, ਓਹੋ ਕੁੜੀਆਂ ਦੇ ਕੋਲੇ ਕਿਹੜਾ ਸੌਂਦੀ ਐ? ਨਾਲੇ ਫਿਰ ਮੇਰੀ ਗੱਲ ਸੁਣ, ਤੂੰ ਤਾਂ ਲੈ ਜਾਏਂਗੀ ਅੱਜ, ਇਹਨਾਂ ਨੂੰ ਲੋਕ ਕੀ ਕਹਿਣਗੇ?
ਉਹੀ ਤਾਂ ਗੱਲ ਆ ਭੈਣੇ।
ਹੈ
ਫਿਰ
ਉਹ ਨਾਲੇ ਇੱਥੇ ਕਿਹੜਾ ਘਾਟਾ ਭੈਣੇ ਹੈ ਵੀ ਇੱਥੇ ਹੈ ਨਹੀਂ ਕੁਛ।
ਇਹਨਾਂ ਨੂੰ ਕੀ ਸੰਗ ਸ਼ਰਮ ਹੈਗੀ ਆ ਕੋਈ?
ਵੇ ਭਾਈ ਕਾਲੇ,
ਘਾਟਾ ਘਾਟ
ਗੱਲ ਤਾਂ ਐਂ ਵੀ ਹੁਣ ਵੜਦੀਆਂ ਤਾਂ ਬੁੜੀਆਂ ਨਹੀਂ,
ਇਹਨੂੰ ਤਾਂ ਘਾਟਾ ਹੀ ਐ।
ਫਿਰ ਅਸੀਂ ਤਾਂ ਕੁਛ
ਹਾਂ, ਘਾਟਾ ਤਾਂ ਕਾਸੇ ਚੀਜ਼ ਦਾ ਨਹੀਂ, ਪਰ ਤੁਸੀਂ ਆਪਦੀਆਂ ਜਨਾਨੀਆਂ ਨੂੰ ਨਹੀਂ ਸਮਝਾਉਂਦੇਗੇ।
ਅਸੀਂ ਤਾਂ ਉਹੀ ਵਿਚਾਲੇ ਫਸੇ ਹੋਏ ਆ।
ਉਹ ਮਾਸੀ ਕੀ ਕਹੀਏ ਹੁਣ, ਤੇਰੇ ਸਾਹਮਣੇ ਹੀ ਆ ਸਾਰਾ ਕੁਝ।
ਹਾਂ,
ਹੁਣ ਜਿੱਦੇ ਦੋ ਦਿਨ ਹੋ ਗਏ ਤੈਨੂੰ ਆ ਕੇ ਬੈਠੀ ਨੂੰ, ਤੇਰੇ ਸਾਹਮਣੇ ਅਸੀਂ ਕਿਹੜਾ ਉਹਨਾਂ ਨੂੰ ਸਿਖਾਇਆ ਕੁਛ, ਆਪ ਹੀ ਬੋਲੀ ਜਾਂਦੀਆਂ, ਆਪ ਮਾਰੀਆਂ ਉਹ।
ਅੱਛਾ
ਫਿਰ ਜੇ ਇਹ ਬਾਗੀ ਇੱਥੇ ਮੰਨ ਲਾ ਅਸੀਂ ਇਹਦੇ ਨਾਲ ਤੋਰਤੀ ਜਾਂ ਅਸੀਂ ਲੈ ਗਏ ਇਹਨੂੰ, ਤੇ ਫਿਰ ਤੁਹਾਡੀ ਕਿੱਡੀ ਕੁ ਇੱਜ਼ਤ ਹੋ ਜੂਗੀ, ਮੈਨੂੰ ਦੱਸਿਓ।
ਹੁਣ ਮੈਨੂੰ ਐਂ ਦੱਸੋ,
ਉਹ ਆਏਂ ਤਾਂ ਕਿੱਥੇ ਜਾਣ ਦਿੰਨੇ ਆ ਅਸੀਂ
ਉਹ ਇੱਜ਼ਤ ਦੀ ਤਾਂ ਗੱਲ ਹੀ ਨਾ ਜਾਂ ਥੋੜੀ।
ਇਹਨਾਂ ਦੇ ਤਾਂ ਟੌਰਾ ਲੱਗ ਜੂ ਜੇ ਮਾਂ ਨੂੰ
ਹੈ।
ਦੇਖ ਭਾਈ ਕਾਕਾ, ਮੈਂ
ਲੈ ਗਈਆਂ ਸੀ।
ਵਧੀਆ ਨੱਕ ਹੀ ਫੇਰ ਵੱਢਿਆ ਜਾਊ ਇਹਨਾਂ ਦਾ।
ਮੈਂ ਤਾਂ ਤੁਹਾਨੂੰ ਇੱਕ ਗੱਲ ਮੈਂ ਤਾਂ ਇੱਕ ਗੱਲ ਕਹਿਣਾ, ਮੇਰੀ ਸੁਣੋ ਗੱਲ।
ਉਹ ਭੈਣੇ
ਮੈਂ ਤੁਹਾਨੂੰ ਆਇਆ ਨਾ ਵੀ ਦੇਖ ਕਾਕੇ, ਗੱਲ ਐ ਆ ਵੀ ਇਹ ਨਹੀਂ ਚਾਹੁੰਦੀ ਤੁਹਾਡੇ ਨਾਲ ਟੁੱਟਣਾ ਤੇ ਤੁਸੀਂ ਨਹੀਂ ਤੁਸੀਂ ਨਹੀਂ ਚਾਹੁੰਦੇ ਮਾਂ ਨਾਲ ਟੁੱਟਣਾ, ਪਰ ਉਹ ਤਾਂ ਤੋੜ- ਤੋੜੀ ਜਾਂਦੀਆਂ ਨਾ ਤੁਹਾਨੂੰ, ਠੀਕ ਹੈ।
ਅਸੀਂ ਕਿਹੜਾ ਚਾਹੁੰਦੇ ਆ? ਹੂੰ
ਅੱਛਾ, ਤੁਸੀਂ ਤਾਂ ਦੋਨੇ ਥਾਂ ਤੇ ਫਸੇ ਹੋਏ ਹੋ, ਤੁਸੀਂ ਤਾਂ ਦੋਨਾਂ ਨੂੰ ਬਚਾਉਣਾ। ਹੁਣ ਮੈਂ ਤੁਹਾਨੂੰ ਇਹ ਗੱਲ ਸਮਝਾਉਣਾ ਵੀ ਬਾਈ ਚਾਂਸ ਇਹਨੇ ਇਹਨੇ ਗੁੱਸੇ 'ਚ ਆ ਕੇ ਭਾਈ ਵਸੀਅਤ ਤੜਾਤੀ ਹੈ, ਵਸੀਅਤ ਤੜਾਤੀ, ਆਪਦੇ ਨਾਲ ਹੱਥ ਥੱਲੇ ਸਾਰਾ ਕੁਝ ਕਰ ਲਿਆ, ਨਾ ਤੁਹਾਨੂੰ ਦਿੱਤਾ, ਇਹਨਾਂ ਦੀਆਂ ਵਾਰੀਆਂ ਨੇ, ਫਿਰ ਤੁਸੀਂ ਕੀ ਕਰੋਗੇ?
ਉਹ ਮਾਮਾ ਉਹਦਾ ਸਾਰਾ ਕੁਝ ਮਾਂ ਦਾ ਹੀ ਹੈ, ਕੋਈ ਗੱਲ ਨਹੀਂ, ਮਾਂ ਆਪਦੇ ਕੋਲੇ ਰੱਖ ਲੈ, ਆਖਰ ਨੂੰ ਤਾਂ ਸਾਨੂੰ ਹੀ ਮਿਲਣਾ।
ਉਹ ਤੁਸੀਂ ਤਾਂ ਤੁਸੀਂ ਤਾਂ ਕਾਕੇ ਸਮਝਦੇ ਹੋ ਨਾ ਗੱਲ, ਤੁਹਾਡੀਆਂ ਬਹੂਆਂ ਨਹੀਂ ਨਾ ਸਮਝਦੀਆਂ, ਉਹਨਾਂ ਨੂੰ ਵੀ ਤਾਂ ਸਮਝਾਓ ਤੁਸੀਂ ਕੁਝ। ਕਾਲੇ, ਤੂੰ ਵੀ ਤਾਂ ਸਮਝਾਇਆ ਕਰ ਕੁਝ ਯਾਰ।
ਉਹ ਮਾਮਾ ਮੈਂ ਤਾਂ ਤੇਰੇ ਸਾਹਮਣੇ ਦੇਖ ਲਾ, ਮੈਂ ਤਾਂ ਪਰਸੋਂ ਮਾਰਿਆ ਥੱਪੜ, ਉਹਦੇ ਰੁੱਸ ਕੇ ਭੱਜ ਗਈ, ਅੱਜ ਤੇਰੇ ਸਾਹਮਣੇ ਦੇਖ ਲਾ, ਉੱਥੇ ਮਾਰੇ ਨਹੀਂ। ਗੱਲ ਤਾਂ ਹੁਣ ਆਏ ਆ ਵੀ ਹੁਣ ਕਰਗੇ ਕੀ, ਕੱਲਾ ਕੁੱਟ ਵੀ ਨਹੀਂ ਨਾ ਹੱਲ, ਉਹ ਤਾਂ ਪਸ਼ੂਆਂ
ਭਾਈ ਗੱਲ ਸੁਣ ਮੇਰੀ,
ਨਹੀਂ
ਵਰਗੀਆਂ ਹੋਈਆਂ ਪਈਆਂ,
ਗੱਲ ਸੁਣ
ਉਹ ਐਵੇਂ
ਕੁੱਟੀ ਚੱਲੋ ਉੱਥੇ ਫੇਰ ਆ ਜਾਂਦੀਆਂ।
ਮੇਰੀ, ਤੁਸੀਂ ਮੇਰੀ ਗੱਲ ਸੁਣੋ, ਇਹਦਾ ਤਾਂ ਤੁਸੀਂ ਜਲੂਸ ਕੱਢਦੇ ਨਾ ਤੀਜੇ ਦਿਨ, ਸੱਦ ਲਾ ਪੇਕਿਆਂ ਨੂੰ, ਸੱਦ ਲਾ ਪੇਕਿਆਂ ਨੂੰ, ਕੁੜੀ ਨੂੰ ਸੱਦ ਲਾ, ਆ ਗਏ ਇਸ ਤਾਂ ਹੈ, ਤੇ ਉਹਨਾਂ ਦੇ ਵੀ ਮਾਂ ਪਿਓ ਨੂੰ ਸੱਦੋ, ਉਹਨਾਂ ਦਾ ਜਲੂਸ ਨਿਕਲਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਉਹਨਾਂ ਦੀ ਕੀ ਕਰਤੂਤ ਹੈ।
ਗੱਲ ਪੱਕੀ ਆ ਓਏ, ਕਰ ਤੂੰ ਵੀ ਇਧਰੋਂ ਮੈਂ ਕਰਦਾ ਫੋਨ ਹੈ।
ਲੈ।
ਉਹ ਮੇਰੀ ਗੱਲ ਸੁਣ,
ਯਾਰ ਕੁਛ ਤਾਂ ਕਰਨਾ ਹੀ ਪਊ ਹੁਣ ਤਾਂ, ਜੇ ਖੇਤ ਜਾ ਵੜਦੇ ਆ ਮਗਰ ਘਰੇ ਸਾਂਸਾ ਰਹਿੰਦਾ ਵੀ ਊਂ ਨਾ ਲੜ ਕੇ ਮਰ ਜੇ ਕੋਈ ਇੱਕ ਅੱਧੀ ਇਹ।
ਨਹੀਂ ਰੌਲਾ ਐ ਪਤਾ ਤਾਂ ਲੱਗਿਆ ਤੈਨੂੰ, ਗੱਲ ਤਾਂ ਦੱਸੀ ਹੋਊ ਵੀ ਰੌਲਾ ਕਿਹੜੀ ਗੱਲ ਦਾ।
ਉਹ ਯਾਰ ਗੱਲ ਕੀ ਆ, ਪਹਿਲਾਂ ਤਾਂ ਸੀਗਾ ਕਿ ਬੇਬੇ ਬਿਮਾਰ ਆ, ਇਹਨੂੰ ਅੰਦਰ ਨਹੀਂ ਵੜਨ ਦਿੰਦੀਆਂ ਸੀ।
ਉਹ ਚੱਲ ਡਾਕਟਰ ਨੇ
ਅੱਜ ਨਵਾਂ ਹੀ ਸੱਪ ਕੱਢ ਮਾਰਿਆ ਮਾਮੇ ਵਰਗਿਆਂ ਦੇ ਸਾਹਮਣੇ ਕਿ ਬੇਬੇ ਕੋਲੇ ਬਾਲੀਆਂ ਲੈ, ਬਾਲੀਆਂ ਦਾ ਤਾਂ ਆਪਾਂ ਨੂੰ ਨਹੀਂ ਪਤਾ ਵੀ ਬੇਬੇ ਕੋਲੇ ਆ ਹੈ।
ਤੇ ਫਿਰ ਬੇਬੇ ਕੋਲੇ ਵਾਲਿਆਂ ਦਾ ਫਿਰ ਉਹਦਾ ਆਪਾਂ ਨੂੰ ਕੀ ਭਾਗ ਆ?
ਉਹ ਯਾਰ ਨਾਲੇ ਤੇ ਉਹ ਰੱਖੀ ਬੈਠੀਆਂ ਸਿਉਣਾ ਪੰਜ ਪੰਜ ਸੱਤ ਸੱਤ ਤੋਲੇ ਨਾ ਸਿਉਣਾ ਇਹਨਾਂ ਦੇ ਕੋਲੇ ਆ।
ਮੇਰੀ ਗੱਲ ਸੁਣੋ, ਤੁਹਾਡੀ ਨਾਨੀ ਵਾਲੀਆਂ ਬਾਲੀਆਂ ਜਿਹੜੀਆਂ ਹੈਗੀਆਂ ਨਾ, ਇਹਦੇ ਕੋਲ ਭੈਣ ਕੋਲੇ ਆ, ਵੱਡੀ ਹੋਣ ਕਰਕੇ ਇਹਨੂੰ ਅਸੀਂ ਫੜਾਤੀਆਂ ਸੀ ਉੱਥੋਂ, ਠੀਕ ਹੈ ਨਾ।
ਹਾਂ ਹਾਂ ਹੂੰ ਹੂੰ
ਸਾਡੇ ਵੀ ਘਰੇ ਇਸ ਗੱਲ ਦਾ ਕੋਈ ਰੌਲਾ ਨਹੀਂ ਹੈਗਾ ਭਾਈ ਵੀ ਐਂ ਕਰਕੇ ਬਾਲੀਆਂ ਤੂੰ ਕਿਉਂ ਫੜਾਈਆਂ। ਆ ਬੈਠੀ ਹੈ ਮੀਨਾ, ਇਹਨੂੰ ਪੁੱਛ ਲਓ, ਇਹਨਾਂ ਦੇ ਕੋਲ- ਘਰੇ ਵੀ ਕੋਈ ਰੌਲਾ ਨਹੀਂ ਇਸ ਗੱਲ ਦਾ, ਠੀਕ ਹੈ। ਤੇ ਦੂਜੀ ਗੱਲ, ਅੱਛਾ ਇਹ ਵੀ ਇਸ ਗੱਲ ਨੂੰ ਨਹੀਂ ਚਾਹੁੰਦੀ ਭਾਈ ਜੇ ਕੋਈ ਦੇਣਾ ਲੈਣਾ ਤੁਹਾਡਾ ਜਿਹੜਾ ਸੀਗਾ ਬੰਗਾ ਦਾ ਪੂਰਾ ਕੀਤਾ ਉਹਨੇ, ਬਰਾਬਰ ਦਾ ਸੋਨਾ ਦੋਨਾਂ ਨੂੰ ਪਾਇਆ, ਠੀਕ ਹੈ ਨਾ। ਹੁਣ ਰਹੀ ਗੱਲ ਇਹ ਵੀ ਐ ਕਰਕੇ ਵੀ ਬਾਲੀਆਂ ਇਹਦੇ ਤੋਂ ਲੈਣੀਆਂ ਹੀ ਲੈਣੀਆਂ ਨਾ ਬਈ, ਜਦੋਂ ਉਹਨਾਂ ਨੇ ਆਪਦੀ ਮਾਂ ਦੀ ਨਿਸ਼ਾਨੀ ਰੱਖੀ ਹੈ, ਜਿੰਨਾ ਟਾਈਮ ਬੈਠੀ ਹੈ ਉਹਨਾਂ ਟਾਈਮ ਤਾਂ ਰੱਖੀ, ਉਹ ਤੋਂ ਬਾਅਦ 'ਚ ਜੋ ਮਰਜ਼ੀ ਕਰ ਲਿਓ ਤੁਸੀਂ।
ਉਹ ਨਹੀਂ ਮਾਮਾ, ਇਹ ਜਿਹੀ ਤਾਂ ਕੋਈ ਗੱਲ ਹੀ ਨਹੀਂ, ਉਹਦਾ ਡਾਕਟਰ ਵਾਲੀ ਗੱਲ ਪਿੱਛੇ ਰੌਲਾ ਚੱਲੀ ਜਾਂਦਾ, ਉਹ
ਬੇ ਕਾਹਨੂੰ
ਉਹ ਨਹੀਂ
ਵਾਲੀਆਂ ਦੀ ਤਾਂ ਗੱਲ
ਪੁੱਤ,
ਕਾਕੇ,
ਹੀ ਨਹੀਂ।
ਸੋਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ। ਆ ਬਾਲੀਆਂ ਪਿੱਛੇ ਤਾਂ ਮੇਰੇ ਨਾਲ ਬਾਹਰ ਪਿਆਗਾ, ਹੋਰ ਕਾਹਦੇ ਪਿੱਛੇ ਪਿਆਗਾ?
ਉਹ ਮਾਮਾ, ਉਹ ਮਾਂ ਤੂੰ ਵੀ ਅੱਜ ਦੱਸਦੀ ਆ ਸਾਨੂੰ ਹੈ, ਕਿੱਦੇ ਦਾ ਕੁਛ ਹੋਈ ਜਾਂਦਾ, ਉਹਦੇ ਦੇ ਨਾਲ ਦੱਸਿਆ ਤੂੰ ਭਈਆ
ਨਾ ਡਾਕਟਰ ਵਾਲੀ ਗੱਲ ਤਾਂ ਮੇਰੀ ਗੱਲ ਸੁਣ।
ਉਹ ਇਹ ਚੁ- ਚੁੱਪ ਰਹੀ ਤੁਹਾਡੇ ਕੋਲੇ ਤਾਂ
ਬਾਲੀਆਂ ਦਾ ਰੌਲਾ ਗਾ।
ਮੈਂ ਤਾਂ ਮੈਂ ਤਾਂ ਐ ਚੁੱਪ ਰਹੀ ਵੀ ਐਵੇਂ ਚੱਲ ਬੋਲਦੀਆਂ, ਮੈਨੂੰ ਬੋਲ ਕੇ ਹਟ ਜਾਂਦੀਆਂ, ਵੀ ਇਹਨਾਂ ਦਾ ਆਪਸ ਵਿੱਚ ਨਾ ਫਰਕ ਪਵੇ, ਚੱਲ ਜਿਵੇਂ ਚੱਲਦਾ ਚੱਲੀ ਜਾਣ ਦੇ,
ਕ- ਹਾਂ ਹਾਂ,
ਉਹ ਫਿਰ ਹੁਣ ਆਹ ਜਲੂਸ ਰਿਸ਼ਤੇਦਾਰਾਂ 'ਚ ਵੀ ਨਿਕਲ ਗਿਆ, ਕਿੱਥੇ ਆਪਾਂ ਉਹਦੇ ਘਰੇ ਹੱਲ ਕਰ ਲੈਂਦੇ ਗੱਲ ਤਾਂ।
ਠੀਕ ਹੈ ਨਾ। ਫਿਰ ਪੁੱਤ ਉਹਦੇ ਤਾਂ ਕੋਈ ਲਾਗਾ ਦੇਗਾ ਹੀ ਨਹੀਂ ਸੀ ਤੁਹਾਡਾ।
ਉਹ
ਜੇ ਤੁਹਾਡੇ ਘਰ ਦੀ ਚੀਜ਼ ਹੁੰਦੀ ਫੇਰ ਮੈਂ ਲਗਾਉਂਦੀ, ਫੇਰ ਤਾਂ ਤੁਸੀਂ ਕਹਿ
ਉਹ ਫਿਰ ਅਸੀਂ
ਨਾਲੇ
ਦਿੰਦੇ।
ਸਮਝਾਉਂਦੇ ਸੀ, ਸਮਝਾ ਆਉਂਦੇ।
ਮੇਰੀ ਗੱਲ ਸੁਣ ਕਾਲੇ, ਇਹਦੇ ਚ ਜਲੂਸ ਕੋਈ ਕਿਸੇ ਦਿਨ, ਮੇਰੀ ਗੱਲ ਸਾਰੇ ਆਪਦੇ ਆ, ਇਹ ਤੇਰੀ ਭੈਣ ਹੈ, ਇਹ ਕਿਹੜਾ ਬਗਾਨੀ ਹੈ ਕੋਈ, ਠੀਕ ਹੈ। ਸੁਖਪਾਲ ਨੂੰ ਸਾਰਾ ਕੁਝ ਪਹਿਲਾਂ ਹੀ ਪਤਾ, ਤੇ ਜਾਂ ਫਿਰ ਮੈਂ ਤਾਂ ਮੇਰੇ ਨੂੰ ਤਾਂ ਤੁਸੀਂ ਹਰ ਗੱਲ 'ਚ ਹੀ ਬੁਲਾਉਣੇ ਹੋ।
ਉਹ ਮਾਮਾ ਗੱਲ ਆਇਆ ਨਾ, ਸਾਡੇ ਤਾਂ ਦਿਲ ਚੇਤੇ ਹੀ ਹੈ ਨਹੀਂ ਕੋਈ ਗੱਲਬਾਤ ਇਹ ਜੀ, ਠੀਕ ਹੈ ਵੀ ਮੰਨ ਲਾ ਵੀ ਵਾਲੀਆਂ ਬੂਲੀਆਂ ਦਾ ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਬਲ ਮੈਨੂੰ ਤਾਂ ਤੈਨੂੰ ਪਤਾ ਹੋਊ
ਫਿਰ ਭਾਈ
ਉਹ ਸਾਨੂੰ ਤਾਂ ਹਾਂ ਸਹੀ ਗੱਲ ਆਈ ਨਹੀਂ ਪਤਾ, ਇਹਨਾਂ ਨੂੰ ਪਤਾ ਨਹੀਂ
ਵਾਲੀਆਂ ਦਾ ਹੈ।
ਫਿਰ ਅੱਛਾ ਚੱਲ ਛੱਡ ਇਹ ਗੱਲ ਨੂੰ।
ਕਿੱਥੋਂ ਪਤਾ ਲੱਗ ਗਿਆ।
ਬਾਈ ਪੁੱਛੋ ਉਹਨਾਂ ਨੂੰ ਵੀ ਕਿਵੇਂ ਫੈਸਲਾ ਨਿਬੇੜਨਾ ਹੈ।
ਹਾਂ, ਫਿਰ ਹੁਣ ਤੁਸੀਂ ਦੂਜੀ ਗੱਲ ਇਹ ਗੱਲ ਦੱਸੋ ਵੀ ਤੁਸੀਂ ਭਾਈ ਇਹ ਕੀ ਗੱਲ ਅਮ, ਕਹਿ ਕਹਿਤੀ ਵੀ ਹੈ ਕਿ ਛੇ ਮਹੀਨੇ ਦਵਾਈ ਮੈਂ ਦਵਾਉਂਗਾ, ਛੇ ਮਹੀਨੇ ਦਵਾਈ ਇਹ ਦਵਾਊਗਾ।
ਜੇ ਨਹੀਂ ਰਾਜੀ।
ਉਹ ਤਾਂ ਚੱਲ ਅਸੀਂ ਰਜਾਮੰਦੀ ਨਾਲ ਗੱਲ ਕਰ ਲਈ ਨਾ ਆਪਦੀ ਦੋਨੇ ਭਾਈਆਂ ਦੀ।
ਨਹੀਂ ਕਾਕੇ, ਐ ਐ ਗੱਲ ਨਹੀਂ ਹੁੰਦੀ।
ਨਾ ਹੁਣ ਉਹਨਾਂ ਨੂੰ ਮੂੰਹ ਤੇ ਤਾਂ ਬੁਲਾ ਲਓ।
ਦੋਨਾਂ ਜਣੀਆਂ ਨੂੰ।
ਆਖੇ ਛੇ ਮਹੀਨੇ ਦਵਾਈ ਮੈਂ ਦਵਾਉਂਗਾ, ਇਹ ਕਹਿੰਦਾ ਛੋਟਾ, ਤੇ ਛੇ ਮਹੀਨੇ ਕਹਿੰਦਾ ਵੱਡਾ ਤੂੰ ਦਵਾ ਦਵਾਈ।
ਹਾਂ, ਹੋਰ ਵੰਡਤੀ ਜਾਉਂਦੀ।
ਵੀ ਹਾਂ ਜਿਉਂਦੀ ਵੰਡਤੀ। ਅੱਛਾ ਵੰਡੀ ਕਿਹਨਾਂ ਦੇ ਕਰਕੇ? ਉਹਨਾਂ ਦੇ ਕਰਕੇ।
ਉਹ ਭੈਣੇ ਗੱਲ ਪਤਾ ਕੀ ਹੈ, ਕਲੇਸ਼ ਪੈਂਦਾ ਸੀਗਾ ਘਰੇ, ਠੀਕ ਹੈ। ਦੂਏ ਦਿਨ ਮੈਂ ਗੱਡੀ ਚੱਕ ਕੇ ਜਾ ਵੜਦਾ ਸੀਗਾ, ਕਦੇ ਇਹ ਜਾ ਵੜਦਾ ਸੀਗਾ, ਜਾਂ ਐ ਕਰਕੇ ਹੁਣ ਖਰਚੇ ਪਾਣੀ ਪਿੱਛੇ ਰੌਲਾ ਪੈਣ ਲੱਗ ਗਿਆ, ਮਹੀਨੇ ਦਾ ਖਰਚਾ ਪਾਣੀ ਵੱਧ ਗਿਆ, ਉਸ ਗੱਲ ਪਿੱਛੇ ਕਲੇਸ਼ ਪੈਣ ਲੱਗ ਗਿਆ। ਜਦੋਂ ਫਿਰ ਕਲੇਸ਼ ਮੁਕਾਇਆ ਇਹ ਤਾਂ ਐਂ ਤਾਂ ਨਹੀਂ ਹੈਗਾ ਮਾਂ ਨੂੰ ਥੋੜੀ ਵੰਡਿਆ।
ਐਂ ਘਰਾਂ 'ਚ ਕਲੇਸ਼ ਨਹੀਂ ਮੁੱਕਦੇ ਹੁੰਦੇ ਜਿਵੇਂ ਤੁਸੀਂ ਮੁਕਾਉਂਦੇ ਹੋ ਵੀ ਮਾਂ ਵੰਡਤੀ ਤਾਂ ਚਲੋ ਕਲੇਸ਼ ਮੁੱਕ ਗਿਆ।
ਚੱਲ ਕੋਈ ਨਹੀਂ
ਨਾਲੇ ਪੁੱਤ ਕੇਰਾਂ ਦਵਾ ਕੇ ਮੈਨੂੰ ਦਵਾਈ ਮੁੜ ਕੇ ਉਸੇ ਪਰਚੀ ਤੇ ਉਹੀ ਦਵਾਈ ਫੇਰ ਲਿਆ ਦੀ, ਫਿਰ ਕਿਹੜਾ ਮੈਨੂੰ ਲੈ ਗਏ ਇਹ ਡਾਕਟਰ
ਉਹ ਮਾਮਾ ਐ ਕਰੋ ਤੁਸੀਂ
ਦੇਖ ਭਾਈ ਮੇਰੀ ਗੱਲ ਸੁਣ,
ਦੇ।
ਜਿਵੇਂ ਫੈਸਲਾ ਕਰ ਦੋਗੇ ਤੁਹਾਡਾ ਸਿਰ ਮੱਥੇ ਆਊ।
ਬਸ ਉਹਨਾਂ ਨੂੰ ਕੀ ਪੁੱਛਣਾ ਆਪਾਂ।
ਮੇਰੇ ਮੇਰੀ ਗੱਲ ਸੁਣੋ, ਫਿਰ ਜਿਹੜੀ ਗੱਲ ਮੈਂ ਕਹਿ ਕੇ ਜਾਣਾ, ਤੁਸੀਂ ਤਿੰਨੇ ਜਣੇ ਬੈਠੇ ਹੋ, ਜਿਹੜੀ ਗੱਲ ਮੈਂ ਕਹੂੰਗਾ ਫਿਰ ਤੁਹਾਨੂੰ ਮੰਨਣੀ ਪਊਗੀ, ਠੀਕ ਹੈ ਨਾ?
ਹਾਂ
ਉਸ ਤੋਂ ਬਾਅਦ ਫਿਰ ਜੇ ਭਾਈ ਤੁਹਾਨੂੰ ਨਾ ਹੋਇਆ ਕੋਈ ਕਿਸੇ ਨਾ ਮੈਂ ਇਹਦੇ ਨਾਲ ਤੋਰਾਂ, ਨਾ ਮੈਂ ਮੀਨਾ ਨਾਲ ਤੋਰਾਂ, ਮੈਂ ਆਪਦੇ ਘਰੇ ਲੈ ਜਾਊਂਗਾ ਭਾਈ, ਮੇਰੀ ਤਾਂ ਭੈਣ ਆ, ਮੇਰੇ ਘਰੇ ਬੈਠ ਜੂਗੀ, ਇਹਦਾ ਪੇਕਾ ਘਰ ਆ ਉੱਥੇ, ਠੀਕ ਹੈ ਨਾ? ਤੇ ਫਿਰ ਭਾਈ ਆਪਦੀ ਆਪਦੇ ਪੜ੍ਹੇ ਵਿਚਾਰੋ ਜਿਵੇਂ ਇਹਦਾ ਵਿਚਾਰ ਹੋਊਗਾ, ਜੇ ਤਾਂ ਤੁਹਾਡੇ ਘਰ ਵਾਲੀਆਂ ਨਾ ਚੁੱਪ ਕੀਤੀਆਂ ਤਾਂ।
ਅੱਗੇ ਕਿਹੜਾ ਗੱਲ ਟਾਲੀ ਆ ਮਾਮਾ, ਤੂੰ ਕਰ ਫੈਸਲਾ।
ਹੁਣ ਮੇਰੀ ਗੱਲ ਸੁਣੋ, ਮੈਂ ਤਾਂ ਫੈਸਲਾ ਇਹ ਗੱਲ ਕਰਦਾ ਵੀ ਦੇਖ ਇਹਦੀ ਕੋਈ ਦਵਾਈ ਬੂਟੀ ਆ, ਇਹਨੂੰ ਕੋਈ ਖਾਣ ਖਰਚ ਚਾਹੀਦਾ, ਇਹ ਤੁਸੀਂ ਦੋਨੇ ਦਿਓਗੇ।
ਬਾਕੀ ਗੱਲ ਐ ਹੈ ਨਾ,
ਇਹ ਨਹੀਂ ਵੀ ਅੱਜ ਛੇ ਮਹੀਨੇ ਤੋਂ ਇਹ ਦਵਾਊਗਾ ਜਾਂ ਉਹ ਦਵਾਊਗਾ। ਮੌਕੇ ਤੇ ਇਹਦੇ ਕੋਲ ਨਾ ਹੋਵੇ ਭਾਈ ਤੂੰ ਮਦਦ ਕਰ, ਤੇਰੇ ਕੋਲ ਨਾ ਹੋਵੇ ਭਾਈ ਤੂੰ ਮਦਦ ਕਰ। ਜੇ ਤੁਹਾਡੇ ਕੋਲ ਤੁਹਾਨੂੰ ਨਹੀਂ ਕਿਸੇ ਚੀਜ਼ ਦੀ ਉਹ ਹੁੰਦੀ, ਕੋਈ ਲੋੜ ਪੈਂਦੀ ਹੈ ਤਾਂ ਮੈਂ ਬੈਠਾ, ਮੈਨੂੰ ਆਖੋ।
ਬਸ ਠੀਕ ਆ ਮਾਮਾ, ਕੋਈ ਗੱਲ ਨਹੀਂ
ਪਰ ਇਹ ਗੱਲ ਨਹੀਂ ਹੈਗੀ ਵੀ ਤੀਜੇ ਕੁ ਦਿਨ ਤੁਸੀਂ ਇੱਥੇ ਰੌਲਾ ਪਾ ਕੇ ਬੈਠ ਜਾਓ ਤੇ ਤੁਹਾਡੀਆਂ ਬਹੂਆਂ ਇਹਨੂੰ ਬੋਲਣ ਤੇ ਗੱਲਾਂ ਕਹਿਣ।
ਨਾ। ਬਸ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਆ ਉਹ ਗੱਲ ਕਰਦੇ ਆ, ਸਾਦੇ ਉਹਨਾਂ ਦੇ ਘਰਦਿਆਂ ਨੂੰ ਵੀ ਸਾਰੀ ਗੱਲ ਦੱਸਦੇ ਆ, ਚਾਨਣਾ ਤਾਂ ਪਵੇ ਉਹਨਾਂ ਦੇ ਘਰੇ ਵੀ। ਐ ਐਵੇਂ ਕਲੇਸ਼ ਪਾਈ, ਸਾਨੂੰ ਤਾਂ ਆਹ ਗੱਲ ਦਾ ਪਤਾ ਹੀ ਨਹੀਂ ਸੀਗਾ।
ਬਾਕੀ ਮਾਮਾ ਖਿੱਚਾਂਗੇ ਹੁਣ ਅਸੀਂ ਵੀ ਖਿੱਚਾਂਗੇ ਥੋੜੀਆਂ ਜਿਹੀਆਂ, ਜ਼ਿਆਦਾ ਸਿਰ ਚੜ ਗਈਆਂ। ਸਾਨੂੰ ਤਾਂ ਐ ਸੀ ਵੀ ਚੱਲ ਯਾਰ ਕਿਹੜਾ ਕੋਈ ਤੇਰ ਮੇਰੇ ਤੇ, ਆਪਾਂ ਕਿਹੜਾ ਕਿਸੇ ਨੂੰ ਹੋਰ ਨੂੰ ਦੇਣਾ, ਚੱਲ ਇਹਨਾਂ ਦਾ ਘਰ ਆ, ਗੱਲ ਕਰੇ ਤਾਂ ਗੱਲਾਂ ਹੀ ਹੋਰ ਕਰਦੀਆਂ।
ਗੁੱਡੀ ਤੂੰ ਭਾਈ ਐਂ ਕਰ, ਤੂੰ ਹੁਣ ਚਾਰ ਦਿਨ ਰਹਿ ਇੱਥੇ, ਤੇਰੇ ਘਰੇ ਸਰਦਾ ਵਰਦਾ ਸਾਰਾ ਕੁਝ ਹੋਊਗਾ, ਠੀਕ ਹੈ? ਹੁਣ ਤੂੰ ਚਾਰ ਦਿਨ ਰਹਿ ਇੱਥੇ, ਮੈਨੂੰ ਜਾਣਾ ਪੈਣਾ, ਮੈਂ ਤਾਂ ਭਾਈ ਜਾਊਂਗਾ, ਮੈਂ ਤਾਂ ਝੋਨਾ ਹਜੇ ਮੇਰਾ ਅੱਧ ਵਿਚਾਲੇ ਖੜਾ ਗਾ।
ਹਾਂ ਵੀਰੇ, ਕੰਮ ਵੀ ਕਰਨੇ ਜ਼ਰੂਰੀ ਹੈ।
ਮਾਮਾ ਮੈਨੂੰ ਤਾਂ ਘਰੇ ਨਹੀਂ ਟਿਕਣ ਦਿੰਦੀਆਂ, ਆ ਪੁੱਛ ਬਾਈ ਨੂੰ, ਇੰਨਾ ਜਲੂਸ ਕੱਢਿਆ ਉਹਨਾਂ ਨੇ।
ਹਾਂ
ਉਹ ਕੋਈ ਨਹੀਂ ਭੈਣੇ, ਅਸੀਂ ਬੈਠੇ ਆ, ਹੁਣ ਬੋਲ ਕੇ ਦਿਖਾਉਣਾ ਜੇ ਨਾ ਰਗਾਂ ਮਲਤੀਆਂ ਤਾਂ।
ਕੋਈ ਨੀ, ਮੈਂ ਵੀ ਬੈਠੀ ਆ ਤੇਰੇ ਨਾਲ ਇੱਥੇ।
ਹਾਂ ਤੂੰ ਦਿਨ ਲਾ ਜਾ ਵੀ ਨਾ, ਦੋ ਦਿਨ ਤੂੰ ਵੀ ਰਹਿ ਪੈ ਇੱਥੇ ਨਾ।
ਕੋਈ ਨੀ, ਮੈਂ ਵੀ ਬਹਿਨੀ ਆ, ਕੋਈ ਗੱਲ ਨੀ।
ਜੇ ਮਾਸੀ ਰਹਿੰਦੀ ਆ ਫਿਰ ਮੈਂ ਰਹਿ ਪਊ।
ਹਾਂ, ਕੁਛ ਨੀ ਹੁੰਦਾ,
ਹਾਂ
ਬਸ ਠੀਕ ਆ, ਕੋਈ ਗੱਲ ਨਹੀਂ।
ਆਪਾਂ ਦੋ ਦਿਨ ਰਵਾਂਗੇ, ਦੇਖਦੇ ਆ ਕੀ ਕਹਿੰਦੀਆਂ
ਤੇ ਮੇਰੀ ਗੱਲ ਤੁਸੀਂ ਦੋਨੇ ਜਣੇ ਸੁਣ ਲਓ ਭਾਈ,
ਆਹੋ ਰਹਿ ਪਈ ਤੂੰ, ਨਾਲੇ ਇਹਨੂੰ ਐ ਬਾੜੇ 'ਚ ਸਿੱਟ ਰੱਖੀ ਆ ਭਾਈ, ਘਰੇ ਰਿਹਾ ਕਰ ਤੂੰ,
ਹਾਂ,
ਬਾੜੇ ਦੀ ਤਾਂ ਬੇਬੇ ਕਹਿੰਦੀ ਆਪ ਹੀ ਆਏ ਨੇ, ਕਹਿੰਦੀ ਮੇਰਾ ਇੱਥੇ ਚਿੱਤ ਲੱਗਦਾ, ਆਪਣਾ ਪੁਰਾਣਾ ਘਰ ਆ
ਤੈਨੂੰ ਕੀ ਲੋੜ ਐ ਇੱਥੇ?
ਫਿਰ ਜਦੋਂ ਉਹ ਭਾਈ
ਇਹ।
ਵੇ ਭਰਾਵਾ, ਆਖੇ ਰਾੜ ਨਾਲੋਂ ਬਾੜ ਚੰਗੀ, ਉਹ ਗੱਲ ਐ।
ਬੋਲਣੋਂ ਨਹੀਂ ਹਟਦੇ, ਫਿਰ ਪਾਸਾ ਤਾਂ ਕਰਨਾ ਹੀ ਹੈ।
ਗੱਲ ਪਤਾ ਕੀ ਹੁੰਦੀ
ਹਾਂ।
ਇਹਦਾ ਕੀ ਜੀ ਕਰਦਾ ਗਰਮੀ 'ਚ ਬੈਠਣ ਨੂੰ, ਉਹ ਸੌ ਕੁਛ ਜਲੂਸ ਕੱਢਦੀਆਂ ਆ।
ਆ? ਹਾਂ ਉਹਦਾ ਕਿਹੜਾ ਜੀ ਕਰਦਾ।
ਹੁਣ ਮੇਰੇ ਆਏ ਤੋਂ ਦੇਖ ਲੈ ਕੀ ਝੱਜੂ ਪਾਇਆ ਉਹਨਾਂ ਨੇ।
ਉਹ ਕੋਈ ਗੱਲ ਤਾਂ ਆਇਆ ਨਾ, ਹੁਣ ਬੇਬੇ ਇਹਨਾਂ ਨੂੰ ਤਾਂ
ਕੀ ਕਹਿੰਦੀਆਂ ਸੀ ਤੈਨੂੰ, ਕੀ ਕਹਿੰਦੀਆਂ ਸੀ?
ਮੈਨੂੰ ਕਹਿੰਦੀਆਂ ਲੈ ਦੋ ਅਹ ਤੀਜੇ ਕੁ ਦਿਨ ਮੂੰਹ ਚੱਕ ਕੇ ਆ
ਦੱਸੀ ਜਾਂਦੀ ਆ ਸਾਰਾ ਕੁਝ, ਫਿਰ ਆਪਾਂ ਨੂੰ ਦੱਸਦੀ ਨਹੀਂ।
ਉਹ ਰੌਲਾ ਤਾਂ ਆਈ ਆ।
ਜਾਂਦੀ ਆ, ਮੈਂ ਤਾਂ ਛੇ ਮਹੀਨਿਆਂ ਤੋਂ ਆਈ ਆ।
ਫਿਰ ਬੇਬੇ ਜੇ ਇੰਨਾ ਜਲੂਸ ਕਰਦੀਆਂ ਸੀ ਤੇਰਾ, ਉਹ ਸਾਨੂੰ ਤਾਂ ਦੱਸ ਦੇ ਤੂੰ, ਸਾਨੂੰ ਤਾਂ ਦੱਸਦੀ ਨਹੀਂ, ਫੋਨ ਕਰਕੇ ਭੈਣ ਕੋਲੇ ਤੀਜੇ ਥਾਂ ਤੂੰ ਗੱਲ ਕਰਦੀ ਆ।
ਲੈ ਹੁਣ ਲੈ।
ਆ ਹੁਣ ਹੱਲ ਕਰ ਲਿਓ, ਹੁਣ ਤਾਂ ਤੁਹਾਡੇ ਸਾਹਮਣੇ ਹੀ ਹੋ ਗਿਆ, ਬਥੇਰਾ ਕੁਛ ਜਲੂਸ ਨਿਕਲ ਗਿਆ।
ਤੁਸੀਂ ਭਾਈ ਪੈਰ ਤੇ ਪਾਣੀ ਤਾਂ ਪੈਣ ਨਹੀਂ ਦਿੰਦੇ, ਤੁਹਾਨੂੰ ਸਾਰਾ ਹੀ ਪਤਾ ਗਾ, ਪਤਾ ਕਿਉਂ ਨੀ ਗਾ?
ਕੋਈ ਨਹੀਂ ਭੈਣੇ, ਕਰਦੇ ਆ ਗੱਲਬਾਤ, ਕੋਈ ਨਹੀਂ, ਹੁਣ ਦੇਖਦੇ ਆ, ਠੀਕ ਆ।
ਬਾਕੀ ਮੇਰੀ ਗੱਲ ਸੁਣੋ,
ਅੱਜ ਤੋਂ ਬਾਅਦ ਤੁਹਾਨੂੰ ਲਾਂਭਾ ਨਹੀਂ ਆਉਂਦਾ ਕਿਸੇ ਗੱਲ ਦਾ।
ਉਹ ਤੀਜੇ ਥਾਂ ਤੇ ਨਹੀਂ, ਵੱਡੀ ਆ ਤੁਹਾਡੇ ਤੋਂ, ਤੁਸੀਂ ਵੀ ਇਹਦੀ ਜਿਵੇਂ ਤੁਹਾਨੂੰ ਕਹਿ ਦਿੰਦੀ ਹੈ ਕਿ ਤੁਹਾਨੂੰ ਗੱਲ ਮੰਨੋ, ਤੁਹਾਨੂੰ ਤਾਂ ਪਹਿਲੀ ਗੱਲ ਤਾਂ ਇਹ ਵੀ ਇਹ ਤਾਂ ਤੁਹਾਡੇ ਮੂਹਰੇ ਤਾਂ ਛੋਟੀ ਬਣ ਕੇ ਰਹਿੰਦੀ ਹੈ, ਤੁਹਾਡੀ ਤਾਂ ਗੱਲ ਟਾਲਦੀ ਨਹੀਂ ਇਹ। ਤੁਹਾਡਾ ਵੀ ਫਰਜ਼ ਬਣਦਾ ਨਾ, ਤੁਸੀਂ ਅਹ, ਛੋਟੇ ਹੋ ਤਾਂ ਅਹ, ਵੱਡੀ ਭੈਣ ਦੀ ਗੱਲ ਮੰਨੀ।
ਉਹ ਮਾਮਾ ਐ ਨਹੀਂ ਗੱਲ ਹੁੰਦੀ, ਗੱਲ ਆਏ ਆ ਵੀ ਹੁਣ ਉਹ ਅੱਜ ਤਾਂ ਉਹਦੇ ਕੋਲੇ ਦੁੱਖ ਸੁੱਖ ਕਰਦੀ ਆ, ਸਵੇਰ ਨੂੰ ਉਹਨੂੰ ਮਿਹਣੇ ਬਣ ਜਾਣਗੇ ਕੁੜੀ ਨੂੰ ਹੈ।
ਹੂੰ
ਉਹ ਗੱਲਾਂ ਆਪਾਂ ਐ ਕਹਿੰਦੇ ਆ ਵੀ ਜੇ ਕੋਈ ਦੁੱਖ ਤਕਲੀਫ ਆ ਆਪਦੇ ਪਰਿਵਾਰ 'ਚ ਆ, ਸਾਨੂੰ ਦੱਸ ਦੇ।
ਹਾਂ
ਜੇ ਹੁਣ ਸਾਤੋਂ ਗੱਲ ਲੁਕੋ ਕੇ ਰੱਖੀ ਆ, ਅੱਜ ਬੇਬੇ ਨੇ ਦੱਸੀ।
ਜੇ ਕੋਈ ਸੁਣੇ ਨਾ ਭਾਈ ਫਿਰ ਫਿਰ ਕਿਸੇ ਕੋਲ ਤਾਂ ਢਿੱਡ ਫਰੋਲਣਾ ਹੀ ਹੈ।
ਉਹ ਮਾਸੀ ਸਾਨੂੰ ਦੱਸਿਆ ਹੀ ਨਹੀਂ ਬੇਬੇ ਨੇ ਵੀ ਮੈਥੋਂ ਬਾਲੀਆਂ ਮੰਗਦੀਆਂ, ਮੈਨੂੰ ਤਾਂ ਤੰਗ ਕਰਦੀਆਂ।
ਲੈ
ਸਾਨੂੰ ਤਾਂ ਐ ਸੀ ਵੀ ਡਾਕਟਰ ਨੇ ਕਿਹਾ ਵੀ ਭਾਈ ਇਹਨੂੰ ਬਾਹਰ ਰੱਖਣਾ, ਪੱਖੇ ਥੱਲੇ ਨਹੀਂ ਪਾਉਣਾ, ਉਸ ਗੱਲ
ਡਾਕਟਰ
ਇਹ ਵੀ ਮੈਨੂੰ ਦੱਸਦੀ ਸੀ।
ਦਾ ਕਲੇਸ਼ ਸੀ।
ਜਿਵੇਂ ਤੀਵੀਆਂ ਨੇ ਕਹਿਤਾ
ਵੀ ਇਹ ਇਸ
ਹਾਂ,
ਉਵੇਂ ਮਗਰ ਲੱਗ ਗਏ।
ਭੈਣੇ ਗੱਲ ਦਾ ਇਹ ਇਸ ਗੱਲ ਪਿੱਛੇ ਵੀ
ਫਿਰ ਉਹੀ ਗੱਲ ਹੈ।
ਹਾਂ
ਕਲੇਸ਼, ਇਸ ਗੱਲ ਪਿੱਛੇ ਵੀ ਕਲੇਸ਼ ਪਿਆ। ਡਾਕਟਰ ਕਹਿੰਦਾ ਕਰਕੇ ਭਾਈ ਅਹ ਨਿੰਮ ਦੀ ਛਾਂ ਹੇਠਾਂ ਬਿਠਾਉਣਾਗਾ, ਠੀਕ ਹੈ, ਅੰਦਰ ਨਹੀਂ ਪਿਆ। ਉਹ ਬੇਬੇ ਬੇਬੇ ਕਹਿੰਦੀ ਵੀ ਇਹਨਾਂ ਨੇ ਜਾਣ ਕੇ ਕਿਹਾ, ਤੇ ਉਹ ਜਾਣ ਕੇ ਕਿਉਂ ਕਹਿਣਗੇ? ਫਿਰ ਮੈਂ ਇਹਨੂੰ ਭੇਜਿਆ ਡਾਕਟਰ ਕੋਲੇ।
ਗੱਲ ਸੁਣ ਮੇਰੀ।
ਮਾਸੀ ਮੇਰੀ ਗੱਲ ਸੁਣ, ਇਹਨੂੰ ਭੇਜਿਆ ਡਾਕਟਰ ਕੋਲੇ, ਇਹ ਜਾ ਕੇ ਡਾਕਟਰ ਤੋਂ ਪੁੱਛ ਕੇ ਆਇਆ ਸਾਰਾ ਕੁਝ, ਠੀਕ ਹੈ।
ਹਾਂ,
ਫਿਰ ਆਹ ਤਾਈ ਸਾਡੀ, ਤਾਈ ਨੇ ਬਥੇਰੀਆਂ ਗੱਲਾਂ ਬਣਾਈਆਂ ਉਦੋਂ, ਤਾਈ ਤੂੰ ਵੀ ਵਾਹਵਾ ਕਲੇਸ਼ ਪਾਇਆ ਸਾਡੇ ਘਰੇ, ਠੀਕ ਹੈ।
ਵੇ ਭਾਈ ਮੈਂ ਕੀ ਗੱਲਾਂ ਬਣਾਈਆਂ, ਮੈਂ ਤਾਂ ਸੱਚੀ ਗੱਲ ਕਹਿੰਦੀ ਸੀ। ਇਹਨੂੰ ਧੁੱਪੇ ਬਿਠਾ ਰੱਖੀ, ਸਿੱਟ ਰੱਖੀ ਸੀ, ਨਿੰਮ ਦੀ
ਗੱਲ ਸੁਣ,
ਉਹ ਫਿਰ ਡਾਕਟਰ
ਕਿਹੜੀ ਛਾਂ ਸੀ ਉਦੋਂ?
ਹੁਣ ਹੁਣ ਉਹੀ ਡਾਕਟਰ ਉਹੀ
ਡਾਕਟਰ ਤੋਂ ਸਾਹਮਣੇ ਸਾਹਮਣੇ ਕਰਵਾਇਆ, ਉੱਥੇ ਗੱਲ ਨਿਬੜ ਗਈ ਸੀ।
ਵੇ ਬਸ ਭਾਈ।
ਡਾਕਟਰ ਨੇ ਤਾਂ ਹੁਣ ਹੁਣ ਦਵਾਈ ਦਿੱਤੀ ਹੈਗੀ, ਹੁਣ ਕਿਵੇਂ ਠੀਕ ਹੋ ਗਈ ਫਿਰ ਇਹ?
ਹਾਂ
ਉਹ ਫਿਰ ਫਰਕ ਪਾਇਆ ਨਾ ਨਾ ਦਵਾਈ ਨਾਲ।
ਕਿਵੇਂ ਠੀਕ ਹੋ ਗਈ? ਹੁਣ ਵੀ ਤਾਂ ਅੰਦਰ ਬਹਿੰਦੀ ਹੈ ਜਾ ਕੇ, ਪੱਖੇ ਥੱਲੇ ਬਿਠਾਉਣੀ ਹੈ।
ਜੇ ਕੋਈ ਇਹਦਾ ਦੁੱਖ ਸੁੱਖ ਪੁੱਛਦਾ ਤੇ ਫੇਰ ਸਾਡੇ ਘਰੇ ਕਲੇਸ਼ ਪਵਾਉਂਦੀ ਹੈ।
ਤੁਸੀਂ ਪ- ਮੇਰੀ ਗੱਲ ਸੁਣੋ,
ਚੱਲ ਕੋਈ ਨਹੀਂ, ਹੁਣ ਤੁਸੀਂ ਛੱਡੋ ਸਾਰੀਆਂ ਗੱਲਾਂ।
ਇਹ ਤਾਂ ਲੱਗਦੇ ਆ ਤੀਵੀਆਂ ਮਗਰ, ਜਿਵੇਂ ਇਹਨਾਂ ਦੀ ਤੀਵੀਆਂ ਗੱਲ ਕਹਿ ਦਿੰਦੇ ਆ ਉਸ ਗੱਲ ਤੇ ਪੱਕੇ ਹੋ ਜਾਂਦੇ ਆ।
ਹੂੰ।
ਚੱਲ ਕੋਈ ਨਾ ਤਾਈ, ਬਸ ਕਰਦੇ ਆ ਗੱਲਬਾਤ ਹੁਣ ਆਪਦੀ ਆਪਾਂ। ਮਾਮਾ ਮੇਰੀ ਗੱਲ ਸੁਣ,
ਹੁਣ ਤੁਸੀਂ ਕੋਈ ਨਹੀਂ, ਹੁਣ ਨਾ ਕਰੋ ਕੋਈ ਗੱਲਬਾਤ। ਹੁਣ ਜਿਹੜੀ ਗੱਲਬਾਤ ਤੁਹਾਨੂੰ ਸਮਝਾਤੀ ਮੈਂ, ਹੁਣ ਨਾ ਤੁਸੀਂ ਕੇਰਾਂ ਜੇ ਕੋਈ ਭਾਈ ਫੇਰ ਵੀ ਦੁਬਾਰਾ ਕਿਤੇ ਕਰਨ ਲੱਗੇਗਾ, ਫੇਰ ਆਪਾਂ ਉਹਨਾਂ ਨੇ ਘਰਦਿਆਂ ਨੂੰ ਬੁਲਾ ਲਾਂਗੇ।
ਪੁੱਛਦੇ ਆ ਕਿਹੜਾ ਜਾ ਕੇ ਵੀ ਵਾਲੀਆਂ ਹੋਣੇ ਚਾਹੀਦੀਆਂ ਕਿ ਬਾਅਦ ਚ ਚਾਹੀਦੀਆਂ, ਜਾ ਕੇ ਗੱਲ ਤਾਂ ਕਰਨੀ ਪਊ।
ਉਹ ਚੱਲ ਮੇਰੀ ਗੱਲ ਸੁਣੋ, ਕਲੇਸ਼ ਨਹੀਂ ਪਾਉਣਾ ਕਿਸੇ ਗੱਲ ਦਾ, ਠੀਕ ਹੈ? ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿਣਾ, ਤੁਸੀਂ ਕਲੇਸ਼ ਨਹੀਂ ਪਾਉਣਾ, ਠੀਕ ਹੈ? ਕਾਲੇ
ਉਹਨੂੰ ਤਾਂ ਦੇਤਾ ਹੀ ਮੈਂ ਹਰਪ੍ਰੀਤ ਨੂੰ ਤਾਂ ਰਾਣੀ ਹਾਰ, ਤੂੰ ਪੁੱਛ ਲੈ ਜਾ ਕੇ।
ਮੈਂ ਪੁੱਛਣਾ ਤਾਂ ਪਊਗਾ ਹੀ, ਮੇਰੇ ਤਾਂ ਦਿਲ 'ਚ ਤੇ ਹੈ ਹੀ ਨਹੀਂ ਗੱਲ ਹੀ ਹੈ ਨਹੀਂ, ਦਿਮਾਗ 'ਚ ਹੀ ਹੈ ਨਹੀਂ ਸੀ ਇਹ ਗੱਲ।
ਵੇ ਬਸ ਭਾਈ ਘਰੇ ਵੀ ਨਾ ਕਲੇਸ਼ ਪਾਓ, ਹੁਣ ਗੱਲ ਟਿਕਾਉਣ
ਚੱਲ ਹੁਣ ਹਾਂ
ਪਤਾ ਕੀ ਹੈ, ਲੋਕ ਐਂ ਕਹਿਣਗੇ ਵੀ ਬੁੜੀ ਨੇ ਸੱਦ ਕੇ ਆਪਦੇ ਪੇਕੇ ਬਹੂਆਂ ਕਟਵਾ ਦੇਣਾ ਮੁੰਡਿਆਂ ਤੋਂ।
ਦੀ ਕਰੋ ਤੁਸੀਂ। ਹਾਂ ਬਹੂਆਂ ਕਟਵਾਤੀਆਂ।
ਤਾਈ
ਹਾਂ
ਹਾਂ, ਤਾਂ ਹੀ ਤਾਂ ਕਹਿਣਾਗਾ।
ਪਤਾ ਪਤਾ ਕੀ ਗੱਲ ਆ, ਜੇ ਅਸੀਂ ਹੁਣ ਜਾ ਕੇ ਕੁਛ ਨਾ ਕਿਹਾ ਫਿਰ ਤੁਸੀਂ ਕਹੋਗੇ ਵੀ ਇਧਰੋਂ ਕੰਨ 'ਚ ਗੱਲ ਪਾ ਕੇ ਇੱਧਰ ਦੀ ਕੱਢਤੀ, ਜਾ ਕੇ ਉਹਨਾਂ ਦੇ ਕੰਨ ਖਿੱਚੇ ਨਹੀਂ।
ਕਹਿ ਤਾਂ ਮਾਂ ਉਹਨਾਂ ਨੂੰ ਤਾਂ।
ਹੁਣ ਜੇ ਜਾ ਕੇ ਗੱਲ ਕਰਦੇ ਆ, ਹੁਣ ਤੁਸੀਂ ਸਾਨੂੰ ਰੋਕੀ ਜਾਂਦੇ ਹੋ।
ਵੇ ਇਹੀ ਗੱਲ ਪਿਆਰ ਨਾਲ ਕਰ ਲਿਓ ਭਾਈ।
ਹਾਂ ਪਿਆਰ ਨਾਲ ਕਰ ਲਾਂਗੇ, ਚੱਲ
ਹਾਂ
ਚੱਲ ਆ ਜਾ ਉਧਰ ਕੋਈ ਚਾਹ ਪਾਣੀ ਹੋਰ ਕਰਦੇ ਆ ਮਾਮਾ।
ਉਧਰ ਹੀ ਚਲੋ ਫਿਰ ਤੁਸੀਂ ਵੀ ਇੱਥੇ
ਚਲੋ ਬਾਅਦ ਨਾਲੇ ਆਏ ਭਾਈ, ਮੈਂ ਤਾਂ ਹੁਣ ਫਿਰ ਜਾਣਾਗਾ, ਮੈਨੂੰ ਤਾਂ ਹੁਣ ਆਇਆਗਾ ਪਤਾ
ਹੈ।
ਲੈ ਮਾਮਾ ਰਹਿ ਤੂੰ।
ਕਰ ਨਹੀਂ ਪੁੱਤ, ਪਤਾ ਕੀ ਗੱਲ ਆਈ, ਮੈਂ ਫਿਰ ਉਹੀ ਗੱਲ ਝੋਨਾ ਹਜ਼ਾਰ ਦੇ ਵਿਚਾਲੇ ਪਿਆਗਾ
ਹਾਂ ਸਰਦਾ ਨੀ ਕੀ ਕਰੇ।
ਚੱਲ ਕੋਈ ਨਾ, ਫਿਰ
ਹਨਾ ਬਈ, ਜੇ ਘਰੇ ਬੈਠੇ ਫਿਰ
ਹਾਂ
ਚਾਹ ਪਾਣੀ ਪੀ ਲਾ, ਉਧਰ ਚੱਲਦੇ
ਨਹੀਂ।
ਆਹੀ ਟਾਈਮ ਮਾਮਾ ਫਸਲ ਦਾ, ਤੂੰ ਜਾ ਰੱਖ ਧਿਆਨ, ਕੋਈ
ਆ।
ਹਾਂ ਬਸ ਹੁਣ ਮੈਨੂੰ ਹਾਂ ਤੁਸੀਂ ਹੁਣ ਆਪਦਾ ਰਲ ਮਿਲ ਕੇ ਰਹੋ ਕਾਕਾ।
ਨਹੀਂ ਆਪਣਾ ਤਾਂ ਚੱਲਦਾ ਹੀ ਰਹੂਗਾ ਇਹ ਸਿਸਟਮ, ਇਹ ਨਹੀਂ ਮੁੱਕਦਾ।
ਹੁਣ ਮੈਨੂੰ ਕਿਸੇ ਗੱਲ ਦਾ ਤੁਹਾਡੇ ਤੋਂ ਲਾਂਭਾ ਨਹੀਂ ਆਉਣਾ ਚਾਹੀਦਾ। ਮਾਂ ਜ਼ਿੰਦਗੀ 'ਚ ਦੁਬਾਰਾ ਨਹੀਂ ਮਿਲਣੀ ਤੁਹਾਨੂੰ, ਮੈਂ ਦੱਸਾਂ ਗੱਲ, ਤੇ ਸਾਂਭ ਲਓ ਇਹਨੂੰ।
ਨਾ ਨਾ ਕੋਈ ਗੱਲ ਨਹੀਂ ਮਾਮਾ, ਹੁਣ ਨਹੀਂ ਲਾਂਭਾ ਆਉਣ ਦਿੰਦੇ।
ਹਾਂ
ਹੂੰ।
ਆ ਜਾਓ ਆ ਜਾਓ।
ਚਲੋ ਬਾਈ, ਚਲ ਵਧੀਆ ਹੋ ਗਿਆ, ਚੱਲ ਜਵਾਕ ਹੈਂ।
ਚੱਲ ਪੁੱਤ, ਨਾਲੇ ਤੇਰੇ ਨਾਲ ਦੋ ਦਿਨ ਮੇਰਾ ਜੀ ਲੱਗ ਜੂ, ਦੋ ਦਿਨ ਲਾਏਂਗੀ ਤਾਂ।
ਚੱਲ ਹੁਣ ਇਹਨਾਂ ਦਾ ਨਿਬੜਿਆ, ਹੁਣ ਸਾਰਾ ਗੱਲ ਉਹ ਹੋ ਗਈ ਹਨਾ ਕਲੀਅਰ।
ਤੇ ਹੋਰ ਵਧੀਆ ਹੋ ਗਿਆ, ਹੁਣ ਟਿਕ ਟਿਕਾ ਹੋ ਜਾਊਗਾ।
ਹੂੰ
ਬਾਕੀ ਆਇਆ ਜਿਹੜੀ ਗੱਲ ਕਾਨੂੰਨ ਸਿਰ ਤੇ ਹੋ ਜਾਏ ਨਾ ਫਿਰ ਵਧੀਆ ਹੁੰਦੀ ਹੈ।
ਵਧੀਆ ਹੁੰਦੀ ਆ, ਉਹੀ ਤਾਂ ਗੱਲ ਆ।
ਕੀ ਹੈ
ਹਾਂ, ਜੇ ਇਹਨਾਂ ਨੂੰ ਪਤਾ ਲੱਗ ਗਿਆ ਜਵਾਕਾਂ ਨੂੰ, ਆਪੇ ਗੌਰ ਕਰਨਗੇ।
ਹਾਂ ਹੂੰ
ਕੀ ਹੈ ਭਾਈ, ਸਮਝਾਏ ਤੋਂ ਸਮਝ ਹੀ ਜਾਣ।
ਨਾ ਸਮਝਣਗੇ, ਕਿਉਂ ਨਹੀਂ ਸਮਝਣਗੇ, ਸਮਝਣਗੇ।
ਹਾਂ
ਹੁਣ ਇੰਨੀ ਕਰਤੀ ਹਜੇ ਵੀ ਨਹੀਂ ਸਮਝਣਗੇ।
ਹਾਂ ਸਹੀ ਗੱਲ, ਹਜੇ ਵੀ ਨਹੀਂ ਸਮਝਣਗੇ।
ਹਾਂ।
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 ਗੱਲ ਤਾਂ ਇਹੀ ਹੈ ਨਾ ਅਸਲ ਦੇ ਵਿੱਚ, ਪਤਾ ਕੀ
ਤੂੰ ਤਾਂ ਮਾਮਾ ਐ ਕਰੀ ਠੰਡੇ ਜਿਹੇ ਹੋਏ ਜਾਵੜੀ, ਠੰਡੇ ਜਿਹੇ ਹੋਏ ਜਾਵੜੀ ਹੁਣ ਤੂੰ
ਹੈ? ਨਾ ਨਾ ਬਸ ਮੈਂ ਫਿਰ ਐ ਨਾ, ਮੈਨੂੰ ਬੱਸ ਬੁੱਸ ਨਹੀਂ ਮਿਲਣੀ ਗਾਹਾਂ, ਫਿਰ ਔਖਾ ਹੋ ਜਾਊਗਾ।
ਤੂੰ ਗੱਡੀ ਲੈ ਜਾ ਆਪਣੀ।
ਚਲ ਆ ਜਾਓ, ਮੈਂ ਛੱਡਿਆ ਨਾ ਮਾਮਾ ਗੱਡੀ ਤੇ ਤੈਨੂੰ ਹੈ, ਤੜਕੇ ਦਾ ਫਿਰਦਾ ਹੀ ਆ ਮੈਂ, ਹੁਣ ਦੁਬਾਰੇ
ਨਾ ਬਸ ਕੋਈ ਨਹੀਂ, ਨਾ ਕੋਈ ਨਹੀਂ ਕੋਈ ਨਹੀਂ।
ਲੈ ਚੰਗਾ ਕੁੜੀ, ਮੈਂ ਜਾਨੀ ਆਂ, ਆ ਜੀ ਚੰਗਾ ਤੂੰ।
ਫੇਰ ਜਾਣਾ ਤੈਨੂੰ, ਕੋਈ ਗੱਲ ਨਹੀਂ।
ਆ ਜਾਣ, ਚਾਹ ਚੂਹ ਪੀ ਕੇ ਵਗ ਜੀ ਤਾਈ।
ਨਹੀਂ ਬਸ ਪੁੱਤ, ਹੁਣ ਮੈਂ ਘਰੇ ਜਾਨੀ।
ਸੁਖਪਾਲ ਚਾਹ ਪੀ ਕੇ ਵਗ ਜਾਂਦੀ ਹੁਣ ਤੂੰ।
ਨਾ ਬਸ ਵੀਰੇ, ਮੈਨੂੰ ਬਾਹਲਾ ਟਾਈਮ ਹੋ ਗਿਆ, ਘਰੇ ਜਾਨੀ ਆ ਹੁਣ।
ਚਲੋ ਆ ਜਾਓ, ਕੋਈ ਨਹੀਂ, ਆ ਜਾਓ।
ਲੈਨੀ ਆ ਖਬਰ।
ਚਲੋ
ਚੱਲ ਭਾਈ,
ਮੈਂ ਪਾਉਣਾ ਉਹਨੇ ਪਾਣੀ ਚ ਪਾ
ਇਹ ਵੀ ਵਿਚਾਰੀ ਬਰਾਬਰ ਸਾਥ ਨਿਭਾਉਂਦੀ ਐ, ਕੀ ਕਰੇ।
ਇਹਦਾ ਵੀ ਕਾ ਕੱਲਾ ਹੋਆ ਨਾ। ਹਾਂ
ਭਰਾ ਨੂੰ ਨੂੰ ਵਾਲੇ ਕਰਾ ਦੇਣਾ। ਆ ਜਾਓ ਮਨਿੰਦਰ,
ਹੋਰ
ਚੱਲ ਪਿਆ ਯਾਰ, ਚਾਹ ਪਾਣੀ ਮਾਮੇ ਵਰਗੇ ਨੂੰ ਮੈਂ ਜਾ ਆਵਾਂ, ਬੜਾ ਕੰਮ ਆ ਮੈਨੂੰ।
ਲਓ ਬਸ ਫਿਰ ਮੈਂ ਤਾਂ ਹੁਣ ਨਾ
ਹੋਰ
ਹਾਂਜੀ
ਓਏ ਭਾਈ ਚਾਹ ਬਣਾ, ਮਾਮੇ ਨੇ ਜਾਣਾ ਨਾ।
ਲੈ ਇੱਧਰ ਬੈਠਣ ਦੇ ਮੈਨੂੰ।
ਹਾਏ ਬਹਿ ਜਾ ਪੁੱਤ, ਇੱਥੇ ਹੀ ਬਹਿ ਜਾ।
ਨਹੀਂ ਮੈਂ ਮੇਰੀ ਨਹੀਂ ਮੈਂ ਮੈਂ ਚਾਹ ਨਹੀਂ ਪੀਣੀ ਬਸ।
ਜਾਣਾ ਮੰਮੀ ਨੇ?
ਮੈਂ ਤਾਂ ਐਂ ਕਰ ਪੁੱਤ, ਉੱਥੇ ਮੇਰਾ ਝੋਲਾ ਪਿਆ ਗਿਆ ਮੇਰੇ ਅੰਦਰ, ਲਿਆ ਕੇ ਲਿਆ ਦੇ ਲਿਆ ਦੇ।
ਹਾਂ, ਲਿਆ ਦੇਣੀ ਤੂੰ।
ਓਹੋ
ਤੁਸੀਂ ਚਾਹ ਚੁ ਪੀ ਚੱਲੇ ਬਾਅਦ ਚ, ਫਿਰ ਮੈਂ ਤਾਂ ਜਾ
ਘੁੱਟ ਪੀ ਜਾਂਦਾ ਚਾਹ।
ਹਰਪ੍ਰੀਤ ਕਿੱਧਰ ਗਈ?
ਤੂੰ ਵੀ ਮੰਮਾ ਚਾਹ ਪੀ ਕੇ ਵਗ ਜੀ।
ਨਹੀਂ ਬਸ ਹੁਣ ਪੀਤੀ ਹੈ ਚਾਹ ਪੀ। ਹਾਂ ਲੈ ਭਾਈ।
ਪਾਣੀ ਬਣਾ ਦੇ ਸਾਰਿਆਂ ਨੂੰ, ਪਾਣੀ ਬਣਾ ਠੰਡਾ।
ਨਾ ਮੈਂ ਮੇਰੀ ਗੱਲ ਸੁਣ, ਮੈਂ ਨਹੀਂ ਜਾਂਦਾ ਤੇ ਤੂੰ ਮੈਨੂੰ ਐਂ ਕਰ, ਅਹ, ਕਾਲਾ ਕਿੱਥੇ ਗਿਆ?
ਕਾਲੇ ਓਏ, ਯਾਰ ਹੁੰਦਾ ਨਹੀਂ, ਪਾਣੀ ਲਿਆ ਦੇ ਅੰਦਰੋਂ ਪੀਣ ਵਾਲਾ ਸਾਰਿਆਂ ਨੂੰ।
ਕਾਲੇ ਛੱਡ ਕੇ ਆ ਮੈਨੂੰ ਮਾੜਾ ਜਿਹਾ ਫਿਰ, ਸੱਦ ਖਾਂ ਮਾੜਾ ਜਿਹਾ, ਕਿੱਧਰ ਵੜ ਗਿਆ ਉਹ? ਮੈਨੂੰ ਉੱਥੇ ਅੱਡੇ ਤੇ ਲਾਇਆ ਹੋਊਗਾ ਮੈਂ ਕਿਹਾ
ਕਾਲੇ
ਆਹੋ ਚੱਲ ਇੱਥੇ
ਹਨਾ।
ਮਾਮੇ ਨੂੰ ਚਾਹ
ਦੂਰ ਆਡਾ, ਤੁਰਨਾ
ਹਾਂ
ਕਈ ਮਾੜਾ ਜਿਹਾ ਆਈ ਛੇਤੀ
ਔਖਾ ਗਾ।
ਹਾਂ ਉਹੀ ਤਾਂ ਗੱਲ ਹੈ, ਤੁਸੀਂ ਆਪਦਾ
ਯਾਰ।
ਗਰਮੀ ਬਾਹਲੀ ਆ ਨਾਲ।
ਗਰਮੀ ਜ਼ਿਆਦੇ ਆ ਤੇ ਤੁਸੀਂ ਆਪਦਾ ਕਰੋ।
ਲਿਆ ਮੈਨੂੰ ਫੜਾ ਦੇ।
ਹੋਰ ਨਾਲੇ ਟਾਈਮ ਨਾਲ ਵਗ ਜਾਏਗਾ।
ਹਾਂ ਵੀ ਕਿਵੇਂ ਪੁੱਤ?
ਚੱਲ
ਲੈ ਮੰਮਾ ਰੁਪਈਏ ਦੇ ਦੇ ਦਸ।
ਆਏ
ਡਿੱਗ ਪਿਆ ਜੀ, ਡਿੱਗ ਪਿਆ ਜੀ।
ਡਿੱਗ ਪਿਆ ਜੀ ਓਏ, ਉਦੋਂ ਝੋਲਾ ਹੋ ਜਾਣਾ ਜੇ ਡਿੱਗ।
ਆ ਜਾ ਫਿਰ ਮਾਮਾ, ਫਿਰ ਨਹਾਉਣਾ ਮੈਂ ਆਖਿਆ ਕਿ ਪਹਿਲਾਂ ਤੈਨੂੰ ਤਾਰਿਆ ਮੈਂ।
ਚੱਲ ਆ ਕੇ ਨਾਲ ਹੀ ਫਿਰ। ਚੱਲ ਪੁੱਤ ਚੰਗਾ, ਲੈ ਨਾ ਬਸ ਪੁੱਤ ਪਾਣੀ ਹੁਣ।
ਲੈ ਕੋਈ ਗੱਲ ਨਹੀਂ, ਪੀ ਲੈ। ਹਲੋ, ਲੈ ਭੈਣੇ, ਪਾਣੀ ਤੂੰ ਵੀ ਪੀ ਲੈ।
ਲੈ ਮਾਮਾ ਖੜਾ ਹੋ।
ਚੱਲ ਚੱਲ ਆ ਰੱਖ ਭਾਈ, ਲੈ ਚੰਗਾ ਭਾਈ,
ਉਹ ਤਾਂ ਮੈਂ ਕਹਿੰਦਾ ਰਹਿ ਬੰਦਾ ਅੱਜ ਹੈ।
ਬਸ ਰਿਹਾ ਹੋਏ।
ਫਿਰ ਕੰਮ ਹੋਊਗਾ ਮਾਮੇ ਨੂੰ ਕੋਈ।
ਚੰਗਾ ਪੁੱਤ, ਚਲੋ ਹੁਣ ਰਲ ਮਿਲ ਕੇ ਰਹੋ, ਲੜਨਾ ਲੜਨਾ ਨਹੀਂ ਹੈਗਾ ਕਿਸੇ ਨੇ, ਠੀਕ ਹੈ?
ਠੀਕ ਆ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਚੱਲ ਭੈਣ ਦਾ ਵੀ ਸਿਰ ਪਲੂਸ ਤਾਂ ਮੈਂ ਤਾਂ ਆਪਦਾ। ਚੱਲ ਕੋਈ ਨੀ, ਚੱਲ ਕੁੜੀਏ ਚੰਗਾ ਭਾਈ, ਹੁਣ ਆ ਜਾਓ ਉੱਥੇ ਵੀ, ਠੀਕ ਹੈ?
ਚੱਲ ਕੋਈ
ਨਾ ਕੋਈ ਨੀ।
ਨਾਨਕੇ ਗੇੜਾ ਮਾਰ ਲਿਆ ਕਰ।
ਚੰਗਾ ਬਾਈ, ਕੋਈ ਨਾ ਕੋਈ ਨਾ, ਠੀਕ ਹੈ ਕੋਈ ਨਾ।
ਚੰਗਾ ਭੈਣੇ, ਕਿਸੇ ਗੱਲ ਦਾ ਫਿਕਰ ਨਾ ਕਰੀ, ਫਿਰ ਗੇੜਾ ਮਾਰੂੰਗਾ ਮੈਂ।
ਹੋਰ ਭੈਣੇ ਘਰੇ ਠੀਕ ਸੀ ਬਾਈ ਵਰਗੇ
ਵਧੀਆ ਸੀ ਬਾਈ,
ਹੈ? ਕੰਮ ਕਾਰ ਵਧੀਆ ਚੱਲੀ ਜਾਂਦਾ?
ਚੱਲੀ ਜਾਂਦਾ ਬਸ ਕੰਮ ਤਾਂ ਵਧੀਆ।
ਠੀਕ ਹੈ, ਮੈਨੂੰ ਵੀ ਲਿਆ ਦੇ ਗਲਾਸ।
ਹੂੰ, ਹਜੇ ਤਾਂ ਝੋਨਾ ਝੋਨਾ ਬੀਜ ਕੇ ਹਟੇ ਆ।
ਤੂੰ ਕਹੀਂ ਨਾ ਇਹਨੂੰ ਕੋਈ ਗੱਲ ਨਾ ਕਰੀ ਚੰਗਾ, ਮੈਂ ਕਰੂੰਗਾ ਆਪੇ ਇਹਨਾਂ ਗੱਲ ਮੈਂ।
ਮੋਨੀ ਮੋਨੀ।
ਮੈਂ ਕਾਹਨੂੰ ਬੋਲਦੀ ਆ, ਇਹ ਆਪ ਹੀ ਬਥੇਰਾ ਚੜ ਚੜ ਬੋਲਦੀ ਆ।
ਹੂੰ ਬਸ ਠੀਕ, ਮੈਂ ਕਰਦਾ।
ਮੈਂ ਚਾਹ ਬਣਾ ਦਾਂ? ਤੁਸੀਂ ਪੀਤੀ ਨਹੀਂ ਚਾਹ, ਉੱਧਰ ਜਾ ਕੇ ਬੈਠ ਗਈ ਸੀ।
ਅੱਛਾ।
ਚਾਹ ਬਣਾ ਦੇ ਭਾਈ ਘੁੱਟ ਘੁੱਟ।